ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi Tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਲਾਈਵ ਪ੍ਰੋਗਰਾਮ ਦਾ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਟੈਕਨੋਲੋਜੀ ਬੱਚਿਆਂ ਦੇ ਲਈ ਕਿੰਨੀ ਕੁ ਹੈ ਸਹੀ ਤੇ ਕਿੰਨੀ ਕੁ ਹੈ ਗਲਤ। ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਵੀ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਸਾਨੂੰ ਜਿਹੜੀ ਆਪਣੀ ਰਾਏ ਹੈ ਕਮੈਂਟਾਂ ਦੇ ਰਾਹੀਂ ਸ਼ੇਅਰ ਵੀ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਇੱਥੇ ਟੈਕਨੋਲੋਜੀ ਹੈ ਕੀ, ਜੋ ਚੀਜ਼ ਸਾਡੇ ਲਈ ਸਹੀ ਢੰਗ ਦੇ ਨਾਲ ਕੰਮ ਕਰੇ ਜਾਂ ਫਿਰ ਸਾਨੂੰ ਸੁਵਿਧਾ ਦੇਵੇ, ਤਾਂ ਸਾਡੇ ਲਈ ਇਹ ਚੀਜ਼ਾਂ ਟੈਕਨੋਲੋਜੀ ਦੇ ਵਿੱਚ ਆਉਂਦੀਆਂ ਨੇ। ਟੈਕਨੋਲੋਜੀ ਇੱਥੇ ਵੱਖ-ਵੱਖ ਕਿਸਮ ਦੀ ਹੈ। ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਸੁਰਿੰਦਰ ਸਿੰਘ ਢੀਂਡਸਾ ਜੀ ਵੀ ਸਟੂਡੀਓ 'ਚ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅੱਜ ਦਾ ਆਪਾਂ ਵਿਸ਼ਾ ਲਿਆ ਕਿ ਟੈਕਨੋਲੋਜੀ ਬੇਸਿਕਲੀ ਹੈ ਕੀ ਤੇ ਟੈਕਨੋਲੋਜੀ ਜਿਹੜੀ ਹੈ ਬੱਚਿਆਂ ਦੇ ਲਈ ਕਿੰਨਾ ਕੁ ਸਹੀ ਹੈ ਤੇ ਕਿੰਨੀ ਕੁ ਗਲਤ ਹੈ।
ਦੇਖੋ ਮਾਸ਼ੂ, ਟੈਕਨੋਲੋਜੀ ਹੈ ਉਹ ਹੈ ਕਿਆ?
ਹੂੰ ਹੂੰ
ਸਭ ਤੋਂ ਬੜੀ ਗੱਲ ਬੇਸਿਕ ਹੈ ਕਿ ਟੈਕਨੋਲੋਜੀ ਹੁੰਦੀ ਕਿਆ ਹੈ।
ਹੈ ਕਿਆ ਜੀ?
ਜਿਵੇਂ ਆਪਾਂ ਦੇਖਿਆ ਜਾਵੇ, ਟੈਕਨੋਲੋਜੀ 'ਚ ਆਪਣਾ ਗੱਡੀਆਂ ਵੀ ਆ ਜਾਂਦੀਆਂ ਨੇ, ਮੋਟਰਸਾਈਕਲ ਵੀ ਆ ਜਾਂਦੇ ਨੇ, ਏਸੀ ਵੀ ਆ ਜਾਂਦੀ ਹੈ, ਫਰਿੱਜ ਵੀ ਆ ਜਾਂਦਾ ਅਤੇ ਉਹਦੇ ਵਿੱਚ ਮੋਬਾਇਲ ਵੀ ਆ ਜਾਂਦੇ ਨੇ।
ਹੂੰ ਹੂੰ ਜੀ।
ਇਹਦੇ ਵਿੱਚ ਹੁਣ ਆਪਾਂ ਗੱਲ ਕਰਦੇ ਹਾਂ ਬੱਚਿਆਂ ਲਈ ਕਿੰਨਾ ਫਾਇਦੇਮੰਦ ਅਤੇ ਕਿੰਨਾ ਗਲਤ।
ਹੂੰ ਹੂੰ
ਉਹਦੇ ਵਿੱਚ ਇਹ ਹੁੰਦਾ ਕਿ ਜਿਹੜਾ ਬੱਚਾ ਹੁੰਦਾ ਹੈ, ਹੁਣ ਤੁਸੀਂ ਦੇਖਿਆ ਹੋਣਾ ਕਿ ਅਠਾਰਾਂ ਸਾਲ ਦੇ ਬੱਚੇ ਨੇ ਜਿਹੜੇ, ਉਹ ਮੋਟਰ ਸਕੂਟਰ ਹੋ ਗਿਆ ਜਾਂ ਮੋਟਰਸਾਈਕਲ ਹੋ ਗਿਆ ਚਲਾਉਣਾ ਰੋਡ 'ਤੇ ਚ ਚਲੇ ਮਤਲਬ ਚਲਾਉਣ ਲੱਗ ਜਾਂਦੇ ਨੇ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਉਹ ਕਿਤੇ ਨਾ ਕਿਤੇ ਬੱਚੇ ਹੁੰਦੇ ਨੇ, ਤੁਹਾਨੂੰ ਪਤਾ ਅੱਜ ਕੱਲ੍ਹ ਬੱਚੇ ਜ਼ਿਆਦਾ ਸੀਰੀਅਸ ਨਹੀਂ ਚੱਲਦੇ, ਕਿਤੇ ਨਾ ਕਿਤੇ ਮਸਤੀ ਜ਼ਿਆਦਾ ਕਰਦੇ ਨੇ, ਉਹ ਵੀ ਐਕਸੀਡੈਂਟ ਦਾ ਕਾਰਨ ਬਣ ਜਾਂਦੇ ਨੇ।
ਹੂੰ ਜੀ।
ਅਗਰ ਆਪਾਂ ਏ ਸੀ ਦੀ ਗੱਲ ਕਰਦੇ ਹਾਂ ਤਾਂ ਏ ਸੀ 'ਚ ਬੰਦਾ, ਤੁਸੀਂ ਦੇਖਿਆ ਹੋਣਾ, ਹੁਣ ਆਪਾਂ ਏ ਸੀ ਚੌਵੀ ਜਾਂ ਪੱਚੀ ਦੇ ਕਰਕੇ ਸੌਂਦੇ ਹਾਂ ਜਾਂ ਆਪਾਂ ਆਫਿਸ 'ਚ ਰੱਖਦੇ ਹਾਂ, ਪਰ ਜਦੋਂ ਅਸੀਂ ਬਾਹਰ ਜਾਂਦੇ ਹਾਂ, ਇੱਕ ਨੈਚੁਰਲ ਵੈਦਰ 'ਚ ਜਾਂਦੇ ਹਾਂ, ਤਾਂ ਉੱਥੇ ਦਾ ਟੈਂਪਰੇਚਰ ਡਾਊਨ ਹੁੰਦਾ, ਤਾਂ ਸਾਡੀ ਬੋਡੀ ਨੂੰ ਉਸ ਟੈਂਪਰੇਚਰ ਦੇ ਵਿੱਚ ਢਾਲਣ ਵਾਸਤੇ, ਐਡਜਸਟ ਕਰਨ ਵਾਸਤੇ ਬੋਡੀ ਨੂੰ ਵਰਕ ਕਰਨਾ ਪੈਂਦਾ।
ਹੂੰ ਜੀ। ਹੂੰ ਬਿਲਕੁਲ। ਤੇ ਇੱਥੇ ਸਰ ਦੇਖੋ, ਆਪਾਂ ਹਾਲਾਂਕਿ ਬੱਚਿਆਂ ਦੇ ਨਾਲ ਟੈਕਨੋਲੋਜੀ ਨੂੰ ਜੋੜ ਕੇ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਆਪਣਾ ਅੱਜ ਦਾ ਵਿਸ਼ਾ ਵੀ ਇਹੀ ਹੈ ਕਿ ਬੱਚਿਆਂ ਦੇ ਲਈ ਇਹ ਕਿੰਨੀ ਕੁ ਸਹੀ ਤੇ ਕਿੰਨੀ ਕੁ ਗਲਤ ਹੈ। ਸਭ ਤੋਂ ਪਹਿਲਾਂ ਆਪਾਂ ਦੱਸਿਆ ਆਪਣੇ ਦਰਸ਼ਕਾਂ ਨੂੰ ਕਿ ਟੈਕਨੋਲੋਜੀ ਦਾ ਕੀ ਆਪਣੀ ਜ਼ਿੰਦਗੀ 'ਚ ਮਹੱਤਵ ਹੈ। ਤੇ ਇੱਥੇ ਬੱਚੇ ਜਿਹੜੇ ਨੇ ਟੈਕਨੋਲੋਜੀ ਦੇ ਵਿੱਚ ਅੱਜ ਕੱਲ੍ਹ ਬਹੁਤ ਆਪਾਂ ਦੇਖਣ ਨੂੰ ਮਿਲ ਰਿਹਾ ਕਿ ਛੋਟੇ ਛੋਟੇ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਫੋਨ ਹੁੰਦੇ ਨੇ, ਜਾਂ ਫਿਰ ਆਪਾਂ ਜੇਕਰ ਇਸ ਨੂੰ ਚੰਗੇ ਪਾਸੇ ਜਾਂ ਬੁਰੇ ਪਾਸੇ ਲਗਾ ਕੇ ਦੇਖੀਏ ਤਾਂ ਹਾਲਾਂਕਿ ਟੈਕਨੋਲੋਜੀ ਬਹੁਤ ਫਾਇਦਾ ਵੀ ਕਰਦੀ ਹੈ, ਕਿਉਂਕਿ ਜਿੱਦਾਂ ਕਰੋਨਾ ਦਾ ਟਾਈਮ ਸੀ ਤਾਂ ਉਸ ਸਮੇਂ ਕੀ ਸੀ ਕਿ ਆਨਲਾਈਨ ਜਿਹੜੀ ਸਾਰੀ ਸਟੱਡੀ ਹੁੰਦੀ ਸੀ, ਤਾਂ ਇੱਥੇ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਕੋਈ ਅਸਰ ਨਹੀਂ ਦੇਖਿਆ ਗਿਆ, ਮਾੜਾ ਅਸਰ ਆਪਾਂ ਕਹਿ ਸਕਦੇ ਹਾਂ। ਤੇ ਕੀ ਲੱਗਦਾ ਕਿ ਇੱਕ ਚੀਜ਼ ਦੇ ਦੋ ਪਹਿਲੂ ਇੱਥੇ ਹੁੰਦੇ ਨੇ, ਇੱਕ ਚੰਗਾ ਤੇ ਬੁਰਾ?
ਬਿਲਕੁਲ ਬਿਲਕੁਲ ਮਾਸ਼ੂ, ਦੇਖੋ ਵਕਤ ਇਹ ਸੀਗਾ ਉਦੋਂ ਕਿ ਸਾਡੇ ਕੋਲੇ ਟੈਕਨੋਲੋਜੀ ਦੇ ਨਿਰਭਰ ਰਹਿ ਗਏ ਬੱਚੇ ਸਾਡੇ, ਕਿਉਂਕਿ ਬਾਹਰ ਅਸੀਂ ਜਾ ਨਹੀਂ ਸਕਦੇ ਸੀ, ਕਰੋਨਾ ਦਾ ਬਹੁਤ ਕਹਿਰ ਚੱਲ ਰਿਹਾ ਸੀਗਾ ਉਰੇ, ਅਤੇ ਇਸ ਤੋਂ ਬੱਚਿਆਂ ਨੇ ਜਿਹੜਾ ਸਟੱਡੀ ਕਰਨਾ ਸੀਗਾ ਤਾਂ ਉਹ ਜਿਹੜੇ ਟੀਚਰ ਨੇ ਉਹ ਆਪਣੇ ਘਰ 'ਚ ਹੀ ਔਨਲਾਈਨ ਕਲਾਸਿਸ ਲਗਾਉਣੀਆਂ ਸਟਾਰਟ ਕਰਤੀਆਂ ਸੀਗੀਆਂ।
ਹੂੰ ਜੀ। ਹੂੰ ਹਾਂਜੀ। ਹੂੰ ਹੂੰ
ਔਰ ਉਹ ਕਲਾਸਿਸ ਲਾਉਣ ਵੇਲੇ ਗਰੁੱਪ ਬਣਾਏ ਗਏ, ਉਹਨਾਂ ਦਾ ਲਿੰਕ ਆਉਂਦਾ ਸੀਗਾ ਕਿ ਬੱਚੇ ਇੱਥੇ ਪੜ੍ਹ ਸਕਦੇ ਨੇ।
ਜੀ।
ਪਰ ਗੱਲ ਉਹੀ ਹੈ ਕਿ ਮਾਂ ਬਾਪ, ਉਹੋ ਜਿਹੇ ਮਾਂ ਬਾਪ ਵੀ ਮੈंने ਦੇਖੇ ਨੇ ਜਿਹੜੇ ਵਿਚਾਰੇ ਗਰੀਬ ਸੀ।
ਹੂੰ ਹੂੰ
ਗਰੀਬ ਹੋਣ ਦੇ ਨਾਤੇ ਕਿਤੇ ਨਾ ਕਿਤੇ ਉਹਨਾਂ ਨੇ ਵਿਚਾਰਿਆਂ ਨੇ ਮੋਬਾਇਲ ਦਾ ਅਰੇਂਜਮੈਂਟ ਕੀਤਾ, ਕਿਸੇ ਰਿਸ਼ਤੇਦਾਰ ਤੋਂ ਲਿਆ ਜਾਂ ਕਿਸੇ ਗੁਆਂਢੀ ਤੋਂ ਲਿਆ, ਉਹਨਾਂ ਨੇ ਬੱਚਿਆਂ ਨੂੰ ਪੜ੍ਹਾਉਣਾ ਔਨਲਾਈਨ ਸਟਾਰਟ ਰੱਖਿਆ।
ਹੂੰ ਜਾਰੀ ਰੱਖਿਆ। ਹੂੰ
ਉੱਥੇ ਅਸੀਂ ਕਹਿ ਸਕਦੇ ਹਾਂ ਕਿ ਹਾਂ ਜੀ, ਸਾਨੂੰ ਇਹਦਾ ਕੋਈ ਫਾਇਦਾ ਹੋਇਆ।
ਹੂੰ
ਪਰ ਕਿਤੇ ਨਾ ਕਿਤੇ ਉਦੋਂ ਮੈਂ ਦੇਖਿਆ ਗਿਆ ਕਿ ਬੱਚਿਆਂ ਦੇ ਮਾਇੰਡ 'ਤੇ ਬੜਾ ਸਟਰੈਂਥ ਵੀ ਪੈਂਦਾ ਦੇਖਿਆ, ਕਿਉਂਕਿ ਜਿਹੜੇ ਬੱਚਿਆਂ ਨੂੰ ਚੀਜ਼ ਦਾ ਪਤਾ ਹੀ ਨਹੀਂ ਸੀ ਕਿ ਔਨਲਾਈਨ ਕਲਾਸਿਸ ਹੁੰਦੇ ਕਿਆ, ਲਿੰਕ ਕਿੱਥੋਂ ਖੋਲ੍ਹਣਾ, ਟੈਕਨੋਲੋਜੀ ਦਾ ਆਪਾਂ ਕਹਿ ਤਾ।
ਹੂੰ
ਹੁਣ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਪੇਰੈਂਟਸ ਨੇ ਉਹ ਪੜ੍ਹੇ ਲਿਖੇ ਹੋਣ, ਉਹਨਾਂ ਨੂੰ ਟੈਕਨੋਲੋਜੀ ਦਾ ਕੋਈ ਨਾ ਕੋਈ ਫਾਇਦਾ ਹੋਵੇ।
ਹੂੰ ਜੀ। ਬਿਲਕੁਲ।
ਤਾਂ ਟੈਕਨੋਲੋਜੀ ਬੱਚਿਆਂ ਲਈ ਕਿਤੇ ਨਾ ਕਿਤੇ ਇੱਕ ਪਲੱਸ ਪੁਆਇੰਟ ਵੀ ਹੈ, ਚੰਗੀ ਵੀ ਹੈ, ਤਾਂ ਕਿਤੇ ਨਾ ਕਿਤੇ ਮਾੜੀ ਵੀ ਹੈ।
ਮਾੜੀ ਵੀ ਹੈ ਜੀ।
ਕਿਉਂਕਿ ਬੱਚੇ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਲਾਸਿਸ ਦੇ ਨਾਂ 'ਤੇ ਕਿ ਸਾਡੀਆਂ ਕਲਾਸਿਸ ਲੱਗਣੀਆਂ ਨੇ, ਨੈੱਟ ਪਵਾ ਲਿਆ ਮਾਂ ਬਾਪ ਤੋਂ।
ਹੂੰ
ਕਿਤੇ ਨਾ ਕਿਤੇ ਮੈਂ ਦੇਖਿਆ ਉਹਦੇ ਵਿੱਚ ਜਿਹੜੀ ਮੇ ਜਿਹੜੀ ਗੇਮਾਂ ਨੇ, ਮੋਬਾਇਲ 'ਚ ਗੇਮਾਂ ਹੁੰਦੀਆਂ ਨੇ, ਪਬਜੀ ਲਾ ਲਓ, ਇੱਕ ਦੋ ਹੋਰ ਗੇਮਾਂ ਨੇ, ਉਹ ਬਹੁਤ ਖੇਡੇ ਦੇਖੇ ਨੇ ਬੱਚੇ।
ਹੂੰ ਬਿਲਕੁਲ। ਦੇਖੋ, ਤੁਸੀਂ ਇੱਥੇ ਗੇਮਸ ਦੀ ਵੀ ਗੱਲ ਕੀਤੀ ਹੈ ਕਿ ਬੱਚੇ ਜਿਹੜੇ ਨੇ ਕਿਤੇ ਨਾ ਕਿਤੇ ਅ, ਗਲਤ ਰਾਹ ਵੱਲ ਵੀ ਤੁਰ ਪੈਂਦੇ ਨੇ। ਜਿੱਦਾਂ ਕਿ ਪਬਜੀ ਦੀ ਤੁਸੀਂ ਗੱਲ ਕੀਤੀ ਹੈ, ਇਹ ਗੇਮ ਜਿਹੜੀ ਹੈ ਮੋਬਾਈਲ ਫੋਨਸ ਦੇ ਵਿੱਚ ਕਾਫੀ ਹੱਦ ਤੱਕ ਬੱਚੇ ਖੇਡਣ ਲੱਗ ਗਏ ਸੀ ਤੇ ਕਾਫੀ ਜਿਹੜੇ ਖਬਰਾਂ ਦੇ ਵਿੱਚ ਮਾਮਲੇ ਵੀ ਨਿਕਲ ਕੇ ਸਾਹਮਣੇ ਆਏ ਕਿ ਪਬਜੀ ਗੇਮ ਖੇਡਦੇ ਖੇਡਦੇ ਉਹਨਾਂ ਦੇ ਦਿਮਾਗ ਤੇ ਇਸ ਕਦਰ ਅਸਰ ਹੁੰਦਾ ਹੈ ਕਿ ਜਿਹੜੇ ਬੱਚੇ ਨੇ, ਇੱਕ ਖਬਰ ਵੀ ਆਈ ਸੀ, ਇੱਕ ਬੱਚੇ ਨੇ ਆਪਣੀ ਮਾਂ ਦਾ ਕਤਲ ਵੀ ਕਰ ਦਿੱਤਾ ਸੀ। ਤਾਂ ਅਜਿਹੀਆਂ ਜਿਹੜੀ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕੀ ਲੱਗਦਾ ਹੈ ਕਿ ਇੱਕ ਪਾਸੇ ਟੈਕਨੋਲੋਜੀ ਕੋਈ ਸਹੀ ਰਾਸਤਾ ਦਿਖਾ ਰਹੀ ਹੈ ਤੇ ਦੂਜੇ ਪਾਸੇ ਇਹੀ ਟੈਕਨੋਲੋਜੀ ਗਲਤ ਰਾਹਾਂ ਵੱਲ ਵੀ ਲੈ ਕੇ ਜਾ ਰਹੀ ਹੈ?
ਬਿਲਕੁਲ, ਦੇਖੋ ਮਾਸ਼ੂ, ਅਗਰ ਆਪਾਂ ਗੇਮ ਦੀ ਗੱਲ ਕਰੀਏ ਤਾਂ ਗੇਮ ਕਿਹੜੀ ਕੰਟਰੀ ਬਣਾ ਰਹੀ ਹੈ?
ਹੂੰ ਜੀ।
ਉਹ ਚਾਈਨਾ ਹੈ।
ਹੂੰ
ਪ੍ਰੋਡਕਟ ਮੋਬਾਇਲ ਕਿਹੜਾ ਬਣਾ ਰਿਹਾ? ਉਹ ਵੀ ਚਾਈਨਾ ਹੈ।
ਜੀ। ਹੂੰ ਬਿਲਕੁਲ।
ਚਾਈਨਾ ਦੀ ਇੱਕ ਥਿਊਰੀ ਇਹ ਹੈ ਕਿ ਉਹ ਕੋਈ ਵੀ ਕੰਮ ਕਰਦੇ ਨੇ ਨਾ, ਉਹ ਇੱਕ ਬਿਜ਼ਨਸ ਆ ਉਹਨਾਂ ਦਾ।
ਹੂੰ
ਉਹ ਕੋਈ ਗੇਮ ਬਣਾਉਣਗੇ ਤਾਂ ਮਾਰਕੀਟ 'ਚ ਗੇਮ ਸਿੱਟ ਕੇ ਉਹ ਤੋਂ ਪੈਸੇ ਕਮਾ ਕੇ ਉਦੋਂ ਬਾਅਦ ਉਹਨਾਂ ਦੇ ਅਗਰ ਨਾਲ ਦੀ ਨਾਲ ਉਹਨਾਂ ਨੇ ਵਰਕ ਦੂਜੇ 'ਚ 'ਤੇ ਵਰਕ ਕਰਨ ਲੱਗ ਜਾਣਾ, ਚਾਹੇ ਕੋਈ ਵੈਬਸਾਈਟ ਬਣਾਉਣੀ ਹੈ, ਕੋਈ ਗੇਮ ਬਣਾਉਣੀ ਹੈ ਜਾਂ ਕਿਸੇ ਪ੍ਰਕਾਰ ਦਾ ਕੋਈ ਚੀਜ਼ ਗੈਜਟ ਗੈਜਟ ਬਣਾਉਣਾ।
ਹੂੰ ਜੀ। ਹੂੰ
ਤੁਸੀਂ ਦੇਖਿਆ ਹੋਣਾ ਕਿ ਚਾਈਨਾ ਨੇ ਇੰਨਾ ਮਤਲਬ ਸ਼ੇਅਰ ਮਾਰਕੀਟ ਉਹਦੀ ਇਹੋ ਜਿਹੀ ਹੈ ਕਿ ਜ਼ਿਆਦਾ ਬਿਜ਼ਨਸ ਸੱਤਰ ਪਰਸੈਂਟ ਉਹਨਾਂ ਨੇ ਕਬਜ਼ਾ ਕਰ ਰੱਖਿਆ ਇੰਡੀਆ 'ਚ, ਕਿ ਜ਼ਿਆਦਾ ਸਾਨੂੰ ਪ੍ਰੋਡਕਟ ਚਾਈਨਾ ਦੇ ਮਿਲਣਗੇ।
ਜੀ। ਹੂੰ
ਔਰ ਚਾਈਨਾ ਇਹ ਚੀਜ਼ ਨੂੰ ਘੱਟ ਯੂਜ਼ ਕਰਦਾ। ਅਗਰ ਦੇਖਿਆ ਜਾਵੇ ਆਪਣੇ ਬੱਚੇ ਜਿਵੇਂ ਉਹਨਾਂ ਦੇ, ਉਹ ਐਜੂਕੇਸ਼ਨ 'ਤੇ ਬਹੁਤ ਜ਼ੋਰ ਦਿੰਦੇ ਨੇ, ਉਹ ਮੋਬਾਈਲਾਂ 'ਤੇ ਨਹੀਂ ਲੱਗਦੇ।
ਬਿਲਕੁਲ ਜੀ। ਹੂੰ
ਤੁਸੀਂ ਉਹਨਾਂ ਦੇ ਮੋਬਾਇਲ ਤੁਸੀਂ ਦੇਖਿਆ ਹੋਣਾ ਤਾਂ ਉਹਨਾਂ ਦਾ ਕੰਮ ਅਗਰ ਘਰੇ ਵੀ ਹੋਣਗੇ, ਆਪਣੇ ਬੱਚੇ ਮੋਬਾਈਲ ਚੱਕ ਕੇ ਪੇਰੈਂਟਸ ਦੇ ਵੀ ਸਾਹਮਣੇ ਗੇਮਾਂ ਖੇਡਦੇ ਨੇ।
ਹੂੰ ਹੂੰ
ਔਰ ਕਿਤੇ ਨਾ ਕਿਤੇ ਪੇਰੈਂਟਸ ਵੀ ਨਹੀਂ ਉਹਨਾਂ ਨੂੰ ਟੋਕਦੇ ਕਿ ਬੱਚੇ ਤੁਸੀਂ ਕਿਆ ਕਰ ਰਹੇ ਹੋ, ਤੁਸੀਂ ਨਾ ਖੇਡੋ ਜਾਂ ਬੱਚੇ ਤੁਸੀਂ ਮੋਬਾਈਲ ਨਾ ਯੂਜ਼ ਕਰੋ।
ਹਾਂਜੀ। ਹੂੰ।
ਉਹ ਕਿਤੇ ਨਾ ਕਿਤੇ ਉਹ ਚੀਜ਼ ਦਾ ਬੱਚੇ ਅੱਜ ਕੱਲ੍ਹ ਫਾਇਦਾ ਉਠਾ ਰਹੇ ਨੇ ਮਾਂ ਬਾਪ ਦਾ।
ਤੇ ਕੀ ਲੱਗਦਾ ਹੈ, ਜਿੱਦਾਂ ਕਿ ਤੁਸੀਂ ਦੇਖੋ ਇੱਥੇ ਰੋਕਣ ਟੋਕਣ ਦੀ ਵੀ ਗੱਲ ਕੀਤੀ ਹੈ, ਹਾਲਾਂਕਿ ਕੁਝ ਪੇਰੈਂਟਸ ਰੋਕ ਟੋਕ ਕਰਦੇ ਨੇ, ਪਰ ਕੀ ਲੱਗਦਾ ਹੈ ਕਿ ਇਹਨਾਂ ਸਭ ਚੀਜ਼ਾਂ ਦੇ ਨਾਲ ਬੱਚਿਆਂ ਦੇ ਜਿਹੜਾ ਬਿਹੇਵੀਅਰ ਦੇ ਉੱਤੇ ਵੀ ਅਸਰ ਦੇਖਣ ਨੂੰ ਮਿਲਦਾ ਹੈ? ਕਾਫੀ ਬੱਚੇ ਜਿਹੜੇ ਮੈਂ ਦੇਖਿਆ ਕਿ ਚਿੜਚਿੜੇ ਹੋ ਜਾਂਦੇ ਨੇ, ਮੋਬਾਈਲ ਫੋਨ ਮੰਗਣਾ ਸ਼ੁਰੂ ਕਰ ਦਿੰਦੇ ਨੇ ਕਿ ਸਾਨੂੰ ਤਾਂ ਮੋਬਾਈਲ ਫੋਨ ਚਾਹੀਦਾ ਹੈ ਬਸ।
ਨਹੀਂ, ਦੇਖੋ ਗੱਲ ਇਹ ਹੈ ਕਿ ਹੈਬਿਟ ਹੈ, ਇਹ ਨਹੀਂ ਕਿ ਬੱਚਿਆਂ ਨੂੰ ਹੈ, ਉਹ ਅੱਜ ਕੱਲ੍ਹ ਕਹਿਣਾ ਨਹੀਂ ਚਾਹੀਦਾ, ਯੂਥ ਨੂੰ ਵੀ ਬਹੁਤ ਹੈ।
ਹੂੰ। ਜੀ। ਹੂੰ।
ਅੱਜ ਕੱਲ੍ਹ ਅਗਰ ਬੱਚਾ ਤੁਸੀਂ ਦੇਖੋ, ਆਪਾਂ ਕਿਸੇ ਨੂੰ ਮਿਲਣ ਜਾਂਦੇ ਹਾਂ ਜਾਂ ਕੋਈ ਮਿਲਣ ਆਪਣੇ ਆਉਂਦਾ, ਤਾਂ ਜ਼ਿਆਦਾਤਰ ਬੰਦੇ ਮੋਬਾਇਲ 'ਤੇ ਹੀ ਸਾਨੂੰ ਟਾਈਮ ਪਾਸ ਕਰਦੇ ਦੇਖਣਗੇ, ਸਿਰਫ ਟਾਈਮ ਪਾਸ, ਨੌਲੇਜ ਨਹੀਂ ਲੈਣਗੇ।
ਹੂੰ। ਹਾਂਜੀ।
Facebook ਹੈ ਕਿ ਫਲਾਣਾ ਕੀ ਕਰ ਰਿਹਾ, ਢਿਮਕਾ ਕੀ ਕਰ ਰਿਹਾ, ਜੋ ਚੀਜ਼ ਉਹਨਾਂ ਦੇ ਅੱਗੇ ਮਤਲਬ ਮੋਬਾਇਲ 'ਚ ਖੁੱਲ੍ਹਦੀ ਹੈ, ਮੋਬਾਇਲ 'ਚ ਆਉਂਦੀ ਹੈ, ਉਹਦੇ ਵਿੱਚ ਚੰਗੀ ਚੀਜ਼ ਵੀ ਅੱਜ ਕੱਲ੍ਹ ਆਉਂਦੀ ਹੈ, ਮਾੜੀ ਚੀਜ਼ ਵੀ ਆਉਂਦੀ ਹੈ।
ਹੂੰ। ਹੂੰ।
ਕਈ ਚੀਜ਼ਾਂ ਵੈਬਸਾਈਟਾਂ ਮਾੜੀ ਚੀਜ਼ਾਂ ਵੀ ਸਾਨੂੰ ਦਿਖਾਉਂਦੀਆਂ ਨੇ ਉਹ।
ਹਾਂਜੀ।
ਪਰ ਗੱਲ ਉਹੀ ਆ ਜਾਂਦੀ ਹੈ ਕਿ ਬੱਚੇ ਹੀ ਇਨਵੋਲਵ ਕਿਉਂ ਹੁੰਦੇ ਨੇ?
ਹੂੰ।
ਕਿਉਂਕਿ ਬੱਚਿਆਂ ਨੂੰ ਅੱਜ ਕੱਲ੍ਹ ਸ਼ਹਿਰਾਂ ਦੀ ਗੱਲ ਕਰਦੇ ਹਾਂ ਕਿ ਨਾ ਤਾਂ ਗੇਮਾਂ ਨੇ ਉਹਨਾਂ ਨੂੰ ਇੰਜੋਇਮੈਂਟ ਕਰਨ ਵਾਸਤੇ, ਅਤੇ ਨਾ ਹੀ ਪਿਛਲੀ ਵਾਰ ਜਿਹੜੇ ਬੱਚੇ ਸੀਗੇ, ਜਾਂ ਆਪਣਾ ਜ਼ਮਾਨਾ ਲਾ ਲਈਏ, ਸਾਡਾ ਜ਼ਮਾਨਾ, ਤਾਂ ਅਸੀਂ ਕਿਤੇ ਨਾ ਕਿਤੇ ਬੁੱਕਸ ਪੜ੍ਹਦੇ ਸੀਗੇ, ਮੈਗਜ਼ੀਨ ਆਉਂਦੀ ਸੀਗੀ, ਬੁੱਕਸ ਹੁੰਦੇ ਸੀਗੇ, ਨਿਊਜ਼ਪੇਪਰ ਸੀ, ਕਿ ਕਿਤੇ ਨਾ ਕਿਤੇ ਅਸੀਂ ਉੱਧਰ ਆਪਣੇ ਆਪ ਨੂੰ ਟਰੀਟਮੈਂਟ ਮਤਲਬ ਖੁਸ਼ੀ ਲੱਭਦੇ ਸੀ, ਟਾਈਮ ਪਾਸ ਕਰਦੇ ਸੀਗੇ।
ਹਾਂਜੀ। ਹੂੰ। ਹਾਂਜੀ। ਹੂੰ। ਹੂੰ। ਹਾਂਜੀ। ਹਾਂਜੀ, ਬਿਲਕੁਲ। ਹੂੰ। ਹੂੰ।
ਪਰ ਹੁਣ ਇੱਕ ਮੋਬਾਇਲ ਹੀ ਐਸਾ ਜ਼ਰੀਆ ਰਹਿ ਗਿਆ ਜਿਹਦੇ ਵਿੱਚ ਬੱਚਿਆਂ ਨੂੰ ਇਹ ਲੱਗਦਾ ਕਿ ਯਾਰ ਮੈਂ ਵੀਡੀਓ ਗੇਮ ਕਰ ਲਈ, ਮੈਂ ਕਿਤੇ ਚੈਟ ਕਰ ਲਿਆ, ਜਾਂ ਹੁਣ ਅੱਜ ਕੱਲ੍ਹ ਬੱਚੇ ਮੋਬਾਇਲਾਂ 'ਤੇ ਤੁਸੀਂ ਰੀਲਾਂ ਹੀ ਬਹੁਤ ਬਣਾਉਂਦੇ ਦੇਖੇ ਨੇ।
ਹੂੰ। ਜੀ, ਜੀ। ਹੂੰ। ਰੀਲਸ ਅੱਜ ਕੱਲ੍ਹ, ਹਾਂਜੀ, ਬਿਲਕੁਲ ਸਹੀ ਹੈ। ਤੁਸੀਂ ਇੱਥੇ ਜਿਹੜਾ ਕਿਤੇ ਨਾ ਕਿਤੇ ਗੱਲ ਕਹਿ ਦਿੱਤੀ ਹੈ ਕਿ ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ ਹੈ, ਹਰ ਬੱਚੇ ਦੇ ਮੋਬਾਈਲ ਫੋਨ ਹੱਥ ਦੇ ਵਿੱਚ ਆਪਾਂ ਦੇਖ ਪਾਉਂਦੇ ਹਾਂ। ਤੇ ਇੱਥੇ ਦੇਖੋ ਟੈਕਨੋਲੋਜੀ ਨੂੰ ਕਿੱਦਾਂ ਯੂਜ਼ ਕਰਨਾ ਹੈ, ਇਹ ਵੀ ਪੇਰੈਂਟਸ ਤੇ ਬਹੁਤ ਜ਼ਿਆਦਾ ਡਿਪੈਂਡ ਹੈ ਕਿ ਸਾਡਾ ਬੱਚਾ ਮੋਬਾਈਲ ਫੋਨ ਦੇ ਵਿੱਚ ਆਖਿਰਕਾਰ ਕਿਹੜੇ ਐਪ ਨੂੰ ਸਭ ਤੋਂ ਵੱਧ ਯੂਜ਼ ਕਰਦਾ ਹੈ। ਅੱਜ ਕੱਲ੍ਹ ਜਿੱਦਾਂ Facebook, Instagram ਤੇ ਹੋਰ ਅਜਿਹੇ ਬਹੁਤ ਸਾਰੇ ਐਪ ਨੇ ਜਿਨ੍ਹਾਂ ਦੇ ਉੱਤੇ ਰੀਲਸ ਬਣ ਜਾਂਦੀਆਂ ਨੇ, ਤਾਂ ਬੱਚੇ ਕੀ ਕਰਦੇ ਨੇ, ਅੱਜ ਕੱਲ੍ਹ ਛੋਟੇ ਛੋਟੇ ਬੱਚੇ ਹੀ ਰੀਲਸ ਦਾ ਕਰੇਜ਼ ਰੱਖਦੇ ਨੇ, ਰੀਲਸ ਬਣਾਉਂਦੇ ਨੇ। ਇਨਫੈਕਟ ਜੇਕਰ ਆਪਾਂ ਗੱਲ ਕਰੀਏ ਕਿ ਰੀਲਸ ਬਣਾਉਣ ਦੇ ਚੱਕਰ 'ਚ ਕਈ ਬੱਚੇ ਆਪਣੀ ਜਾਨ ਨੂੰ ਵੀ ਖਤਰੇ 'ਚ ਪਾਉਂਦੇ ਨੇ, ਕਿਉਂਕਿ ਰੀਲਸ ਦੇਖੋ ਇੱਕ ਅਜਿਹੇ ਅਜਿਹੀ ਚੀਜ਼ ਹੈ ਜਿਸ ਦੇ ਚੱਲਦੇ ਵੱਡਿਆਂ ਨੂੰ ਵੀ ਕਰੇਜ਼ ਹੋ ਜਾਂਦਾ ਹੈ ਕਿ ਰੀਲ ਬਣਾਉਣੀ ਹੈ ਕਿ ਕਿਸੇ ਅ, ਸੋਹਣੀ ਜਿਹੀ ਜਗ੍ਹਾ ਤੇ ਜਾ ਕੇ ਆਪਾਂ ਰੀਲ ਬਣਾ ਲਈਏ। ਪਰ ਕੀ ਹੁੰਦਾ ਹੈ ਕਿ ਬੱਚੇ ਕਈ ਵਾਰ ਸੜਕ ਤੇ ਖੜੇ ਹੋ ਕੇ ਰੀਲ ਬਣਾਉਂਦੇ ਨੇ ਤਾਂ ਐਕਸੀਡੈਂਟ ਵਰਗੀਆਂ ਚੀਜ਼ਾਂ ਹੋ ਜਾਂਦੀਆਂ ਨੇ। ਤਾਂ ਇੱਥੇ ਪੇਰੈਂਟਸ ਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ, ਕੀ ਲੱਗਦਾ ਹੈ?
ਬਿਲਕੁਲ ਬਿਲਕੁਲ। ਦੇਖੋ ਗੱਲ ਇਹ ਹੈ ਕਿ ਟੈਕਨੋਲੋਜੀ ਦਾ ਆਪਾਂ ਫਾਇਦਾ ਕੀ ਲੈ ਰਹੇ ਹਾਂ।
ਹੂੰ। ਜੀ, ਜੀ।
ਅਗਰ ਆਪਾਂ ਤੁਸੀਂ ਗੱਲ ਕਰਦੇ ਹੋ ਕਿ ਦੇਖੋ ਮੋਬਾਇਲ ਹੈ, ਆਪਾਂ ਹੁਣ ਮੋਬਾਇਲ 'ਤੇ ਵਿਸ਼ੇ 'ਤੇ ਗੱਲ ਕਰ ਰਹੇ ਹਾਂ ਕਿ ਮੋਬਾਇਲ ਆਪਾਂ ਜਿੱਥੇ ਵੀ ਜਾਂਦੇ ਹਾਂ ਆਪਾਂ ਉੱਥੇ ਪਿਕਚਰ ਖਿੱਚਦੇ ਹਾਂ, ਉਹ ਇੱਕ ਸਾਡੀ ਯਾਦਗਾਰ ਹੈ।
ਹੂੰ। ਹਾਂਜੀ। ਹੂੰ। ਖਿੱਚਦੇ ਹਾਂ ਜੀ। ਹੂੰ।
ਅਸੀਂ ਉਹਨੂੰ ਸੇਵ ਕਰਦੇ ਹਾਂ, ਲੋਕਾਂ ਨੂੰ ਦਿਖਾਉਂਦੇ ਹਾਂ, ਸਟੇਟਸ 'ਤੇ ਲਾਉਂਦੇ ਹਾਂ, ਕਿਤੇ ਨਾ ਕਿਤੇ ਸਾਡੀ ਉਹ ਇੱਕ ਯਾਦਗਾਰ ਬਣ ਜਾਂਦੀ ਕਿ ਅਸੀਂ ਇੱਥੇ ਗਏ ਸੀ।
ਹੂੰ
ਅੱਜ ਇੱਕ ਤਾਂ ਹੁੰਦਾ ਬੰਦਾ ਗਿਆ ਫੀਲਿੰਗ ਲੈਣੀ, ਇੱਕ ਹੁੰਦੀ ਆ ਕੋਈ ਸਾਲ ਬਾਅਦ, ਦੋ ਸਾਲ ਬਾਅਦ, ਚਾਰ ਸਾਲ ਬਾਅਦ ਕਿਤੇ ਨਾ ਕਿਤੇ ਜਦੋਂ ਬੰਦਾ ਪਿਕਚਰ ਦੇਖਦਾ ਉਸ ਚੀਜ਼ ਨੂੰ, ਤਾਂ ਉਹ ਖੁਸ਼ੀ ਮਹਿਸੂਸ ਕਰਦਾ ਕਿ ਮੈਂ ਆਪ ਜ਼ਿੰਦਗੀ 'ਚ ਇੱਥੇ ਗਿਆ ਸੀ ਜਾਂ ਮੈਂ ਜ਼ਿੰਦਗੀ 'ਚ ਇੱਥੇ ਗਈ ਸੀ।
ਹੂੰ ਹੂੰ ਬਿਲਕੁਲ।
ਹੁਣ ਤੁਹਾਡੇ ਨੂੰ ਉਹੀ ਗੱਲ ਆਉਂਦੀ, ਅਗਰ ਤੁਸੀਂ ਬਚਪਨ ਦੀਆਂ ਤਸਵੀਰਾਂ ਦੇਖੋ ਤਾਂ ਤੁਹਾਨੂੰ ਇੱਕ ਹਾਸੀ ਆਏਗੀ ਆਪ ਨੂੰ ਕਿ ਯਾਰ ਮੈਂ ਇਸ ਤਰ੍ਹਾਂ ਦਾ ਲੱਗਦਾ ਸੀ, ਮੈਂ ਐਵੇਂ ਸ਼ਰਾਰਤ ਕਰਦਾ ਸੀ।
ਹੂੰ ਹਾਂਜੀ। ਹੂੰ
ਕਿਤੇ ਨਾ ਕਿਤੇ ਇੱਕ ਮਨ ਨੂੰ ਖੁਸ਼ੀ ਦਿੰਦੀ ਹੈ। ਅਤੇ ਹੁਣ ਅਗਰ ਆਪਾਂ ਗੱਲ ਕਰਦੇ ਹਾਂ ਬੱਚਿਆਂ ਦੀ, ਅਗਰ ਆਪਾਂ ਬੱਚਿਆਂ ਦੀ ਉਹ ਆਪਾਂ ਫੋਟੋ ਖਿੱਚਦੇ ਹਾਂ, ਵੀਡੀਓ ਬਣਾਉਂਦੇ ਹਾਂ, ਤਾਂ ਉਹ ਅੱਛੀ ਗੱਲ ਹੈ ਕਿ ਕੋਈ ਯਾਦਗਾਰ ਆ ਉਹ।
ਹੂੰ
ਅਗਰ ਟੈਕਨੋਲੋਜੀ ਤੁਹਾਨੂੰ ਯੂਜ਼ ਕਰਦੀ ਹੈ, ਜਿਵੇਂ ਤੁਸੀਂ ਕਿਹਾ ਕਿ ਬੱਚੇ ਅੱਜ ਕੱਲ੍ਹ ਰੀਲਾਂ ਬਣਾਉਂਦੇ ਨੇ, ਉਹਨਾਂ ਦੀ ਜਾਨ ਚਲੀ ਜਾਂਦੀ ਹੈ।
ਹੂੰ ਹੂੰ
ਇੱਕ ਤੁਸੀਂ ਦੇਖਿਆ ਹੋਣਾ ਤਿੰਨ ਚਾਰ ਖਬਰ 'ਤੇ ਹੀ ਇੱਕ ਸਤਾਰਾਂ ਸਾਲ ਦੀ ਲੜਕੀ ਗੱਡੀ 'ਚ ਬਹਿ ਕੇ ਰੀਲ ਬਣਾ ਰਹੀ ਸੀਗੀ, ਉਹਨੇ ਸਟੰਟ ਕਰਨਾ ਸੀਗਾ ਬੈਕ ਦਾ, ਕੋਈ ਰੀਲ ਬਣਾਉਣੀ ਸੀਗੀ, ਉਹ ਪਿੱਛੇ ਖਾਈ ਸੀ ਜਿੱਥੇ, ਹਾਂ ਉਹਨੇ ਜਿੱਥੇ ਬ੍ਰੇਕ ਮਤਲਬ ਬ੍ਰੇਕ ਲਾਣੀ ਸੀਗੀ, ਉੱਥੇ ਉਹ ਰੇਸ ਉਹ ਤੋਂ ਵੱਧ ਦਿੱਤੀ ਗਈ, ਉਹ ਖਾਈ ਦੇ ਵਿੱਚ ਗਿਰ ਗਈ।
ਹੂੰ ਤੇ ਖਾਈ ਦੇ ਵਿੱਚ ਗੱਡੀ ਡਿੱਗੀ ਸੀ ਜੀ। ਹੂੰ ਜੀ ਜੀ।
ਤਿੰਨ ਸੌ ਫੁੱਟ ਖਾਈ ਦੇ ਵਿੱਚ ਕਹਿੰਦੇ ਗੱਡੀ ਗਿਰੀ ਹੈ ਔਰ ਬੱਚ ਜਿਹੜੀ ਬੱਚੀ ਹੈ ਉਹਦੀ ਮੌਕੇ 'ਤੇ ਹੀ ਮੌਤ ਹੋ ਗਈ।
ਹੂੰ
ਤੁਸੀਂ ਕੋਈ ਸਟੰਟ ਦੇਖਿਆ ਹੋਣਾ ਰੇਲ ਗੱਡੀ 'ਚ ਹੋ ਗਏ ਜਾਂ ਰੋਡ 'ਤੇ ਸਟੰਟ ਕਰਦੇ ਨੇ, ਹੁਣ ਤੇ ਹੁਣ ਪੁਲਿਸ ਐਫ ਆਈ ਆਰ ਵੀ ਕਰਦੀ ਹੈ।
ਬਿਲਕੁਲ ਤਾਂ ਹੂੰ
ਪਰ ਗੱਲ ਹੋ ਜਾਂਦੀ ਕਿ ਟੈਕਨੋਲੋਜੀ ਟੈਕਨੋਲੋਜੀ ਦਾ ਆਪਾਂ ਬੱਚਿਆਂ ਨੂੰ ਕੀ ਫਾਇਦਾ ਦੇਣਾ, ਕੀ ਦੱਸਣਾ।
ਹੂੰ
ਉਹ ਕੁਛ ਟੀਚਰ ਹੋਣ ਜਾਂ ਪੇਰੈਂਟਸ ਹੋਣ, ਅਗਰ ਉਹ ਬੱਚਿਆਂ ਨੂੰ ਗਾਈਡ ਕਰਦੇ ਨੇ ਕਿ ਬੱਚੇ ਤੁਸੀਂ ਗੂਗਲ 'ਤੇ ਆਹ ਚੀਜ਼ ਦੇਖੋ ਜਾਂ Facebook 'ਤੇ ਆਹ ਨਵੀਂ ਚੀਜ਼ ਚੈੱਕ ਕਰੋ ਜਾਂ ਆਹ ਚੀਜ਼ ਕਰੋ, ਉਹਦੇ ਨਾਲ ਕੀ ਹੈ ਕਿ ਅਗਰ ਜਿਹੜਾ ਕਿ ਟੈਕਨੋਲੋਜੀ ਹੈ ਉਹ ਮੇਨ ਬੁੱਕ ਹੀ ਹੈ, ਸਟੱਡੀ ਹੈ ਸਾਡੀ।
ਹੂੰ ਹੂੰ
ਜੋ ਸਾਡਾ ਸਟੱਡੀ ਅਸੀਂ ਬੁੱਕਸ ਪੜ੍ਹਨਾ ਉਹ ਤੁਸੀਂ ਮੋਬਾਇਲ 'ਤੇ ਵੀ ਦੇਖ ਸਕਦੇ ਹੋ। ਹੁਣ ਆਪਾਂ ਨੂੰ ਕੋਈ ਨਿਊਜ਼ ਚੱਕਣੀ ਹੈ, ਹੁਣ ਆਪਾਂ ਆਪਾਂ ਮੀਡੀਆ ਤੌਰ 'ਤੇ ਗੱਲ ਕਰਦੇ ਹਾਂ, ਅਗਰ ਆਪਾਂ ਮੀਡੀਆ ਰਿਲੇਟਡ ਆਪਾਂ ਨੂੰ ਹੁਣ ਬੈਠੇ ਹਾਂ, ਆਪਾਂ ਉਰੇ ਸਟੂਡੀਓ ਲਾਈਵ ਕਰ ਰਹੇ ਹਾਂ, ਹੁਣ ਆਪਾਂ ਨੂੰ ਨਹੀਂ ਪਤਾ ਕਿ ਬਾਹਰ ਕਿਆ ਹੋ ਰਿਹਾ, ਦੁਨੀਆਦਾਰੀ 'ਚ ਕਿਆ ਵਿਚਰ ਰਿਹਾ।
ਹੂੰ ਜੀ ਜੀ। ਹੂੰ ਹਾਂਜੀ।
ਅਗਰ ਆਪਣੇ ਕੋਲੇ ਕੋਈ ਟੈਕਨੋਲੋਜੀ ਹੋਏਗੀ, ਆਪਾਂ WhatsApp 'ਤੇ ਆ ਜਾਂ ਕੋਈ ਐਪ 'ਤੇ ਆ, ਤਾਂ ਕੋਈ ਨਾ ਕੋਈ ਲੇਟੈਸਟ ਖਬਰ ਆਉਂਦੀ ਹੈ, ਬ੍ਰੇਕਿੰਗ ਨਿਊਜ਼ ਆਉਂਦੀ ਹੈ, ਆਪਾਂ ਦੇ ਆਪਣੇ ਮਾਈਂਡ 'ਚ ਨਾਲ ਦੀ ਨਾਲ ਆਪਾਂ ਨੂੰ ਫਾਲੋ ਹੋ ਜਾਏਗਾ ਕਿ ਆਹ ਯਾਰ ਇਸ ਟਾਈਮ ਇੱਥੇ ਕਦ ਘਟਨਾ ਹੋਈ ਹੈ ਜਾਂ ਇੱਥੇ ਆਹ ਚੀਜ਼ ਐਕਟੀਵਿਟੀ ਹੋਈ ਹੈ, ਆਪਾਂ ਨਾਲ ਦੀ ਨਾਲ ਉਹਦੀ ਕੋਈ ਨਿਊਜ਼ ਬਣਾ ਲੈਂਦੇ ਹਾਂ।
ਹੂੰ ਬ੍ਰੇਕਿੰਗ ਨਿਊਜ਼ ਆਉਂਦੀ ਹੈ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ। ਤਾਂ ਦੇਖੋ ਇਹ ਚੀਜ਼ਾਂ ਹਾਲਾਂਕਿ ਬਹੁਤ ਜ਼ਿਆਦਾ ਅ, ਇੱਕ ਪਾਸੇ ਆਪਾਂ ਕਹਿ ਸਕਦੇ ਹਾਂ ਕਿ ਇਹ ਗੰਭੀਰ ਵਿਸ਼ਾ ਵੀ ਹੈ, ਕਿਉਂਕਿ ਟੈਕਨੋਲੋਜੀ ਜਿੱਥੇ ਆਪਣੇ ਲਈ ਯੂਜ਼ਫੁਲ ਹੈ, ਉੱਥੇ ਆਪਣੇ ਲਈ ਬਹੁਤ ਜ਼ਿਆਦਾ ਘਾਤਕ ਵੀ ਸਾਬਿਤ ਹੋ ਸਕਦੀ ਹੈ। ਤੇ ਜੇਕਰ ਆਪਾਂ ਇਸ ਦੇ ਵਿੱਚ ਸਰ ਬੱਚਿਆਂ ਦੀ ਜਿੱਦਾਂ ਕਿ ਗੱਲ ਕਰ ਰਹੇ ਹਾਂ, ਤਾਂ ਦੇਖੋ ਉਹਨਾਂ ਦੇ ਬਿਹੇਵ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ, ਜਿੱਦਾਂ ਕਿ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਬਿਹੇਵ ਵਾਈਜ਼ ਬੱਚੇ ਚਿੜਚਿੜੇ ਹੋ ਜਾਂਦੇ ਨੇ, ਜਾਂ ਫਿਰ ਕਈ ਬੱਚੇ ਕੀ ਕਰਦੇ ਨੇ, ਪੇਰੈਂਟਸ ਦੀ ਵੀ ਇੱਥੇ ਆਪਾਂ ਕਿਤੇ ਨਾ ਕਿਤੇ ਗਲਤੀ ਕਹਿ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਪੇਰੈਂਟਸ ਸੋਚਦੇ ਨੇ ਕਿ ਬੱਚੇ ਨੂੰ ਬਹਿਲਾਉਣ ਦੇ ਚੱਕਰ ਦੇ ਵਿੱਚ ਮੋਬਾਈਲ ਫੋਨ ਤਾਂ ਉਹ ਦੇ ਦਿੰਦੇ ਨੇ। ਕੀ ਹੈ ਕਿ ਮੋਬਾਈਲ ਫੋਨ ਦੇ ਨਾਲ ਛੋਟੇ ਛੋਟੇ ਬੱਚਿਆਂ ਦੀ ਜਿਹੜੀ ਅੱਖਾਂ ਤੇ ਅਸਰ ਪੈਂਦਾ ਹੈ, ਬਹੁਤ ਜਿਹੜੇ ਬੱਚੇ ਨੇ ਜਿਨ੍ਹਾਂ ਨੂੰ ਬਹੁਤ ਘੱਟ ਉਮਰ ਦੇ ਵਿੱਚ ਚਸ਼ਮੇ ਲੱਗ ਜਾਂਦੇ ਨੇ।
ਬਿਲਕੁਲ, ਦੇਖੋ ਗੱਲ ਉਹੀ ਹੈ ਕਿ ਆਪਾਂ ਬੱਚੇ ਨੂੰ ਮੋਬਾਇਲ ਦਿੰਨੇ ਹੀ ਕਿਉਂ ਆ?
ਹੂੰ
ਕਿ ਬੱਚਾ ਨੇ ਆਪ ਮੰਗਿਆ ਜਾਂ ਅਸ ਇਹ ਅਸੀਂ ਉਹਨੂੰ ਦਿੱਤਾ।
ਜੀ। ਹੂੰ
ਗੱਲ 'ਚ ਫਰਕ ਇਹ ਹੈ, ਟੈਕਨੋਲੋਜੀ ਦਾ ਫਾਇਦਾ ਬੱਚਾ ਲੈ ਰਿਹਾ ਜਾਂ ਤੁਸੀਂ ਟੈਕਨੋਲੋਜੀ ਦਾ ਫਾਇਦਾ ਬੱਚੇ ਨੂੰ ਲੈਣ ਦੇ ਰਹੇ ਹੋ, ਠੀਕ ਹੈ ਨਾ?
ਜੀ।
ਅਗਰ ਬੱਚਾ ਮੋਬਾਇਲ ਮੰਗਦਾ, ਅੱਜ ਕੱਲ੍ਹ ਦੇਖਿਆ ਹੋਣਾ ਕਿ ਤੁਸੀਂ ਬੱਚੇ ਜ਼ਿਆਦਾ ਕਹਿੰਦੇ ਨੇ ਵੀ ਮੈਂ ਤੁਹਾਨੂੰ ਮੋਬਾਇਲ ਚਾਹੀਦਾ ਕਿ ਸਾਨੂੰ ਵਰਕ ਮਿਲਦਾ।
ਹੂੰ।
ਅਸੀਂ ਨੇ ਕਿਸੇ ਬੱਚੇ ਨੂੰ ਕਾਲ ਕਰਨੀ ਹੈ, ਇੱਕ ਸੇਫਟੀ ਵਾਸਤੇ ਅਸੀਂ ਬਾਹਰ ਜਾਂਦੇ ਹਾਂ, ਸਾਨੂੰ ਕਿਤੇ ਨਾ ਕਿਤੇ ਰੋਡ 'ਤੇ ਜਾਂ ਕਿਤੇ ਸਾਨੂੰ ਕੋਈ ਇਹਦੀ ਜ਼ਰੂਰਤ ਪੈਂਦੀ ਹੈ, ਅਸੀਂ ਉਹਨੂੰ ਕੰਟੈਕਟ ਕਰ ਸਕਦੇ ਹਾਂ।
ਜੀ। ਹੂੰ ਹੂੰ। ਜੀ ਜੀ, ਬਿਲਕੁਲ ਬਿਲਕੁਲ।
ਹੁਣ ਤੁਸੀਂ ਗੱਲ ਕਹੀ ਹੈ ਕਿ ਉਹਦੇ ਨਾਲ ਬੱਚਿਆਂ ਦੀ ਨਿਗਾਹ ਵੀ ਘਟਦੀ ਜਾ ਰਹੀ ਹੈ, ਡਿਪਰੈਸ਼ਨ 'ਚ ਵੀ ਆ ਰਹੇ ਨੇ, ਚਿੜਚਿੜੇ ਹੋ ਰਹੇ ਨੇ।
ਹੂੰ
ਉਹ ਇਸ ਲਈ ਨੇ ਕਿ ਅਗਰ ਬੱਚਿਆਂ ਨੂੰ ਕੋਲ ਜਿਹੜਾ ਮੋਬਾਈਲ ਹੈ ਉਹ ਕਿੰਨੇ ਟਾਈਮ ਯੂਜ਼ ਕਰ ਰਹੇ ਨੇ।
ਹੂੰ। ਜੀ।
ਅਗਰ ਬੱਚਾ ਸਟੱਡੀ ਆਪਾਂ ਅੱਧਾ ਘੰਟਾ ਲਾਈਏ, ਅੱਧਾ ਘੰਟਾ ਮੇਰੇ ਹਿਸਾਬ ਨਾਲ ਅਗਰ ਆਪਾਂ ਯੂਜ਼ ਕਰਦੇ ਹਾਂ ਤਾਂ ਬੱਚਾ ਵੀ ਯੂਜ਼ ਕਰਦਾ ਹੈ, ਤਾਂ ਮੇਰੇ ਹਿਸਾਬ ਨਾਲ ਨਿਗਾਹ 'ਤੇ ਨਹੀਂ ਫਰਕ ਪੈਂਦਾ।
ਹੂੰ। ਜੀ, ਉਹੀ ਹੈ ਕਿ ਜੇਕਰ ਸਮਾਂ ਅ, ਇਸ ਅਕੋਰਡਿੰਗ ਟਾਈਮ ਟੇਬਲ ਬਣਾਇਆ ਜਾਏ ਕਿ ਕਿ ਮੋਬਾਈਲ ਫੋਨ ਵੀ ਬੱਚਾ ਦੇਖ ਸਕਦਾ ਹੈ, ਨਾਲ ਨਾਲ ਸਟੱਡੀ ਵੀ ਕਰ ਰਿਹਾ, ਇੱਕ ਟਾਈਮ ਟੇਬਲ ਦੇ ਅਕੋਰਡਿੰਗ।
ਹਾਂ ਹਾਂ,
ਇੱਕ ਟਾਈਮ ਟੇਬਲ ਦਾ ਇਹ ਵੀ ਫਾਇਦਾ ਇੱਥੇ ਹੁੰਦਾ ਹੈ ਸਰ, ਕਿਉਂਕਿ ਡਿਸਿਪਲਨ ਦੇ ਵਿੱਚ ਬੱਚਾ ਰਹਿਣਾ ਸਿੱਖ ਜਾਂਦਾ, ਜਿੱਦਾਂ ਕਿ ਡਿਸਿਪਲਿਨ ਦੇ ਵਿੱਚ ਰਹਿਣਾ ਅੱਜ ਕੱਲ੍ਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਬਿਲਕੁਲ ਬਿਲਕੁਲ ਇੰਪੋਰਟੈਂਟ।
ਜੀ।
ਉਹੀ ਗੱਲ ਆ, ਦੇਖੋ ਬੱਚੇ ਨੂੰ ਅਗਰ ਬੱਚਾ ਸਟੱਡੀ ਕਰਦਾ ਹੈ ਜਾਂ ਬੱਚਾ ਪੇਰੇ ਇਹ ਕਹਿੰਦਾ ਕਿ ਪਾ ਮੰਮਾ ਜਾਂ ਪਾਪਾ ਮੈਂ ਇਹ ਚੀਜ਼ ਦੀ ਨੌਲੇਜ ਲੈਣੀ ਹੈ, ਤਾਂ ਹੁਣ ਆਪਾਂ ਗੂਗਲ ਤੋਂ ਉਹ ਚੀਜ਼ ਨੂੰ ਬੱਚੇ ਨੂੰ ਕਹਿ ਸਕਦੇ ਹਾਂ, ਪੁੱਤ ਬੇਟਾ ਇਹ ਤੁਸੀਂ ਆਪਣੀ ਨੌਲੇਜ ਵਧਾ ਸਕਦੇ ਹੋ, ਜਨਰਲ ਨੌਲੇਜ।
ਹੂੰ। ਜੀ। ਹੂੰ। ਜੀ।
ਐਜੂਕੇਸ਼ਨ ਦੇ ਨਾਲ ਨਾਲ ਆਪਾਂ ਅਗਰ ਜਨਰਲ ਨੌਲੇਜ ਬੱਚੇ ਨੂੰ ਦੇ ਦਿੰਦੇ ਹਾਂ ਤਾਂ ਮੈਨੂੰ ਲੱਗਦਾ ਉਹਦੇ ਫਿਊਚਰ 'ਚ ਜ਼ਿਆਦਾ ਕੰਮ ਆਏਗੀ।
ਹੂੰ।
ਅਗਰ ਮੈਂ ਗੱਲ ਕਹਿਣਾ ਕਿ ਤੁਸੀਂ ਅੱਜ ਤੱਕ ਆਪਾਂ ਬੀ ਏ ਐਮ ਏ ਕਰ ਲਈ, ਤਾਂ ਬੀ ਏ ਐਮ ਏ ਦੀਆਂ ਬੁੱਕਸ ਸੀਗੀਆਂ, ਤਾਂ ਸਾਡੇ ਜ਼ਿੰਦਗੀ 'ਚ ਕਿੰਨਾ ਕੁ ਸਾਨੂੰ ਬੈਨੀਫਿਟਸ ਦਿੰਦੀਆਂ ਨੇ।
ਜੀ।
ਐਜੂਕੇਸ਼ਨ ਸਾਡੀ ਜ਼ਿੰਦਗੀ 'ਚ ਕੀ ਬੈਨੀਫਿਟਸ ਦਿੰਦਾ ਬੈਨੀ ਸਿਰਫ ਬੁੱਕਸ ਸਾਨੂੰ ਇੱਕ ਜੇ ਉਹ ਪਿੱਛੇ ਹੋਇਆ, ਜੋ ਅੱਜ ਕੱਲ੍ਹ ਪਿੱਛੇ ਮਤਲਬ ਸਮਾਜ 'ਚ ਹੋ ਗਿਆ, ਉਹ ਸਾਨੂੰ ਪ੍ਰੈਜ਼ੈਂਟ ਕਰਦਾ, ਦੱਸਦਾ।
ਹੂੰ। ਹੂੰ।
ਪਰ ਆਉਣ ਵਾਲੇ ਟਾਈਮ 'ਚ ਕੀ ਆਉਣਾ ਹੈ, ਨਵੀਂ ਚੀਜ਼ ਨਵੀਂ ਕੀ ਆ ਰਹੀ ਹੈ, ਸਾਨੂੰ ਟੈਕਨੋਲੋਜੀ ਤੋਂ ਹੀ ਪਤਾ ਲੱਗ ਸਕਦਾ।
ਹੂੰ। ਬਿਲਕੁਲ, ਦੇਖੋ ਇਹ ਵੀ ਗੱਲ ਇੱਥੇ ਤੁਸੀਂ ਬਿਲਕੁਲ ਸਹੀ ਕਹੀ ਹੈ ਕਿ ਆਉਣ ਵਾਲੇ ਸਮੇਂ ਦੀ ਜਿਹੜੀ ਜਾਣਕਾਰੀ ਹੈ ਆਪਣੇ ਨਾਲ ਸਾਂਝੀ ਹੋ ਜਾਂਦੀ ਹੈ ਟੈਕਨੋਲੋਜੀ ਦੇ ਜ਼ਰੀਏ।
ਜਾਣਕਾਰੀ ਹੈ। ਬਿਲਕੁਲ ਬਿਲਕੁਲ ਜੀ,
ਤੇ ਦੂਰ ਦੁਰਾਡੇ ਜਿਹੜੇ ਆਪਣੇ ਰਿਸ਼ਤੇਦਾਰ, ਆਪਣੇ ਕਿਤੇ ਨਾ ਕਿਤੇ ਕਰੀਬੀ ਬੈਠੇ ਹੁੰਦੇ ਨੇ, ਉਹਨਾਂ ਦੇ ਲਈ ਵੀ ਦੇਖੋ ਅੱਜ ਕੱਲ੍ਹ ਕੀ ਹੈ ਕਿ ਪਹਿਲੇ ਜ਼ਮਾਨੇ 'ਚ ਕੀ ਹੁੰਦਾ ਸੀ ਕਿ ਜੇਕਰ ਕੋਈ ਵਿਦੇਸ਼ ਚਲਾ ਗਿਆ ਤਾਂ ਜੇਕਰ ਉਹ ਵਾਪਿਸ ਆਉਂਦਾ ਸੀ ਤਾਂ ਹੀ ਮਿਲ ਪਾਉਂਦਾ ਸੀ, ਪਰ ਅੱਜ ਕੱਲ੍ਹ ਕੀ ਹੈ ਕਿ ਵੀਡੀਓ ਕਾਲ ਦੇ ਜ਼ਰੀਏ ਆਪਾਂ ਨੂੰ ਫੀਲ ਹੀ ਨਹੀਂ ਹੁੰਦਾ ਕਿ ਸਾਹਮਣੇ ਵਾਲਾ ਬੰਦਾ ਕਿਤੇ ਦੂਰ ਬੈਠਾ ਹੈ, ਆਪਾਂ ਨੂੰ ਇੱਦਾਂ ਹੁੰਦਾ ਕਿ ਸਾਡੇ ਸਾਹਮਣੇ ਹੀ ਹੈ। ਤਾਂ ਇੱਦਾਂ ਦੀਆਂ ਜਿਹੜੀ ਚੀਜ਼ਾਂ ਵੀ ਨੇ ਟੈਕਨੋਲੋਜੀ ਦੇ ਨਾਲ ਜੁੜੀਆਂ ਹੋਈਆਂ। ਤੇ ਜੇਕਰ ਆਪਾਂ ਐਜੂਕੇਸ਼ਨ ਸਿਸਟਮ ਦੀ ਗੱਲ ਕਰੀਏ ਸਰ, ਇੱਥੇ ਕੀ ਲੱਗਦਾ ਹੈ ਕਿ ਐਜੂਕੇਸ਼ਨ ਸਿਸਟਮ ਦੇ ਵਿੱਚ ਦੇਖੋ ਅੱਜ ਕੱਲ੍ਹ ਬੱਚੇ ਕੀ ਕਰਦੇ ਨੇ, ਜਿੱਦਾਂ ਕੋਈ ਬਾਹਰਲੀ ਯੂਨੀਵਰਸਿਟੀ ਹੈ ਉਹਦੇ ਵਿੱਚ ਕੋਰਸ ਕਰ ਲੈਂਦੇ ਨੇ, ਹਾਲਾਂਕਿ ਉਹ ਸਰਟੀਫਿਕੇਟ ਵੀ ਪ੍ਰੋਵਾਈਡ ਕਰਦੇ ਨੇ। ਕੀ ਲੱਗਦਾ ਕਿ ਐਜੂਕੇਸ਼ਨ ਸਿਸਟਮ ਨੂੰ ਵੀ ਇਹ ਅ, ਕਿਤੇ ਨਾ ਕਿਤੇ ਟੈਕਨੋਲੋਜੀ ਚੰਗਾ ਬਣਾਉਣ ਦੇ ਵਿੱਚ ਮਦਦਗਾਰ ਹੈ?
ਬਿਲਕੁਲ। ਦੇਖੋ ਗੱਲ ਇਹ ਹੈ ਕਿ ਟੈਕਨੋਲੋਜੀ, ਜਿਵੇਂ ਤੁਸੀਂ ਗੱਲ ਕਹੀ ਹੈ ਕਿ ਜਿਹੜੀ ਯੂਨੀਵਰਸਿਟੀ ਹੈ, ਆਪਾਂ ਨੂੰ ਪ੍ਰੋਸਪੈਕਟ ਮਿਲ ਜਾਂਦਾ, ਯੂਨੀਵਰਸਿਟੀ ਦਾ ਇੱਕ ਪੈਟਰਨ ਕਿਆ ਹੈ ਆਪਾਂ ਨੂੰ ਉਹ ਸਮਝ ਆ ਜਾਂਦਾ, ਉੱਥੇ ਦਾ ਬਿਲਡਿੰਗ ਕੈਸੀ ਹੈ, ਉੱਥੇ ਐਜੂਕੇਸ਼ਨ ਕੈਸਾ ਹੈ, ਮਤਲਬ ਪਿਕਚਰ ਡਾਲ ਦਿੰਦੇ ਨੇ।
ਹੂੰ ਜੀ। ਹੂੰ
ਪਰ ਕਿਤੇ ਨਾ ਕਿਤੇ ਤੁਸੀਂ ਦੇਖਿਆ ਹੋਣਾ ਇਹਦੇ ਵਿੱਚ ਫਰੋਡ ਵੀ ਬਹੁਤ ਆਉਂਦਾ।
ਹੂੰ ਜੀ, ਫਰਾਡ ਵੀ ਦੇਖੋ। ਹੂੰ
ਚਾਹੇ ਅਗਰ ਆਪਾਂ ਟੈਕਨੋਲੋਜੀ ਗੱਲ ਕਰੀਏ, ਹੁਣ ਜੋਬ ਹੈ, ਉਹ ਵੀ ਲੋਕ ਜਾਣ ਬੁੱਝ ਕੇ ਨਕਲੀ ਵੈਬਸਾਈਟਾਂ ਬਣਾ ਲ ਕੇ ਬੱਚਿਆਂ ਦਾ ਫਿਊਚਰ ਹੀ ਬੜਾ ਬਰਬਾਦ ਕਰ ਰਹੇ ਨੇ।
ਹੂੰ
ਉਹ ਕਹਿਣਗੇ ਅਸੀਂ ਜੋਬ ਦੇ ਰਹੇ ਹਾਂ, ਉਹ ਬੱਚੇ ਉੱਥੇ ਕਿਤੇ ਨਾ ਕਿਤੇ ਦੇਖੋ ਬੱਚੇ ਹੁੰਦੇ ਨੇ ਨਾ, ਉਹ ਜ਼ਿਆਦਾ ਤੋਂ ਕੋਈ ਬੱਚਾ ਲਾ ਲਓ, ਉਹ ਕਿਤੇ ਨਾ ਕਿਤੇ ਭਰੋਸਾ ਕਰਦੇ ਨੇ ਟੈਕਨੋਲੋਜੀ 'ਤੇ, ਚਾਹੇ ਵੈਬਸਾਈਟ ਹੋਵੇ ਜਾਂ ਕੋਈ ਕਿਸੇ ਦੇ ਆਪਾਂ ਕਹਿਣ 'ਤੇ ਆ ਜਾਈਏ।
ਬਿਲਕੁਲ, ਦੇਖੋ ਕਿੰਨਾ ਫਰਾਡ ਹੁੰਦਾ ਹੈ। ਹੂੰ ਹੂੰ ਹੂੰ
ਤਾਂ ਬੱਚੇ ਨੂੰ ਅਗਰ ਪੇਰੈਂਟਸ ਕਹਿੰਦੇ ਨੇ ਬੇਟਾ ਐਂ ਧਿਆਨ ਨਾਲ ਚੱਲੋ, ਆਹ ਚੱਲੋ, ਪਰ ਉਹ ਕਿਤੇ ਨਾ ਕਿਤੇ ਬੱਚੇ ਨੂੰ ਐਂ ਹੁੰਦਾ ਕਿ ਨਹੀਂ, ਮੈਂ ਸਿਆਣਾ, ਮੈਨੂੰ ਸਾਰਾ ਪਤਾ ਹੈ।
ਹੂੰ
ਉਹ ਫਰੋਡ ਦੇ ਝਾਂਸਿਆਂ 'ਚ ਆ ਜਾਂਦੇ ਨੇ। ਕਈ ਆਪਣੇ ਕੋਲ ਕੇਸ ਐਸੇ ਵੀ ਆਉਂਦੇ ਨੇ ਕਿ ਜੋਬ ਦੇ ਨਾਂ 'ਤੇ ਉਹ ਕਹਿਣਗੇ ਜੀ ਤੁਸੀਂ ਸਾਨੂੰ ਇੰਨੇ ਫੀਸ ਭਰ ਦਿਓ, ਇੰਨੇ ਪੈਸੇ ਦੇ ਦਿਓ, ਸਾਡੇ ਕੋਲ ਆਓ, ਕੋਰਸ ਕਰੋ, ਜਾਂ ਅਸੀਂ ਤੁਹਾਨੂੰ ਕੋਰਸ ਕਰਨ ਤੋਂ ਬਾਅਦ ਛੇ ਸਿਕਸ ਮੰਥ ਬਾਅਦ, ਸਾਲ ਬਾਅਦ ਜੋਬ ਲਵਾਵਾਂਗੇ।
ਹੂੰ ਜੀ।
ਪਰ ਉਹ 'ਚ ਹੁਣ ਹਕੀਕਤ 'ਚ ਦੇਖਿਆ ਜਾਵੇ ਹੁੰਦੀ ਨਹੀਂ।
ਹੂੰ
ਕਈ ਬੱਚੇ ਐਸੇ ਦੇਖੇ ਨੇ, ਇੱਥੋਂ ਜਾਂਦੇ ਨੇ ਜਾਂ ਦੇਖਦੇ ਨੇ, ਉੱਥੇ ਉਹ ਨਾ ਯੂਨੀਵਰਸਿਟੀ ਹੁੰਦੀ ਹੈ, ਨਾ ਉੱਥੇ ਉਹ ਕਾਲਜ ਹੁੰਦਾ, ਨਾ ਕੋਰਸ ਹੁੰਦਾ।
ਹੂੰ
ਉਹ ਫਿਰ ਉਹ ਕਿਤੇ ਨਾ ਕਿਤੇ ਠੱਗਿਆ ਮਹਿਸੂਸ ਕਰਦੇ ਨੇ।
ਜੀ ਬਿਲਕੁਲ।
ਅਤੇ ਟੈਕਨੋਲੋਜੀ ਗੱਲ ਹੋਈ ਜਾਂਦੀ, ਬੱਚੇ ਭੜਕਦੇ ਵੀ ਨੇ ਇਹ ਚੀਜ਼ ਤੋਂ।
ਹੂੰ
ਜੇ ਆਪਾਂ ਗੱਲ ਕਰਦੇ ਹਾਂ ਕਿ ਬੱਚੇ ਹੁਣ ਜਿਵੇਂ ਆਪਾਂ ਬਾਹਰ ਹੈ, ਇਹ ਅੱਛੀ ਗੱਲ ਆਪਾਂ ਕਹਿੰਦਾ ਫਾਇਦਾ ਹੋਈ ਜਾਂਦਾ।
ਹੂੰ
ਦੇਖੋ ਹੁਣ ਆਪਾਂ ਕੋਈ ਬੰਦਾ ਬਾਹਰ ਗਿਆ, ਪਹਿਲਾਂ ਕਿਹਾ ਹੁੰਦਾ ਸੀਗਾ ਕਿ ਬੰਦੇ ਚਿੱਠੀਆਂ ਰਾਹੀਂ ਦੱਸਦੇ ਸੀਗੇ।
ਹੂੰ
ਜੇ ਬੰਦਾ ਕਹਿੰਦਾ ਮੈਂ ਬਿਮਾਰ ਹਾਂ ਜਾਂ ਮੈਨੂੰ ਕੋਈ ਤਕਲੀਫ ਹੈ, ਉਹ ਆਉਂਦੇ ਆਉਂਦੇ ਬੰਦਾ ਠੀਕ ਵੀ ਹੋ ਜਾਂਦੀ, ਜੋਬ 'ਤੇ ਚਲਾ ਜਾਂਦੀ, ਘਰ ਦੇ ਪੰਦਰਾਂ ਵੀਹ ਦਿਨ ਬਾਅਦ ਚਿੱਠੀ ਘਰੇ ਪਾਉਂਦੀ ਸੀ।
ਜੀ ਜੀ ਬਿਲਕੁਲ।
ਹੁਣ ਆਹ ਸਾਡੇ ਕੋਲ ਟੈਕਨੋਲੋਜੀ ਦਾ ਇਹ ਬੈਨੀਫਿਟ ਹੈ, ਇਹ ਫਾਇਦਾ ਹੈ, ਅਸੀਂ ਪ੍ਰੈਜ਼ੈਂਟ ਕੀ ਹੋ ਰਿਹਾ, ਔਨ ਸਪੋਟ ਕਿਆ ਹੋ ਰਿਹਾ, ਅਸੀਂ ਬੰਦੇ ਨੂੰ ਦਿਖਾ ਸਕਦੇ।
ਹੂੰ
ਔਨ ਅਸੀਂ ਕਹਿੰਦੇ ਅੱਜ ਕੈਮਰਾ ਔਨ ਕਰ ਲੈ, ਅਸੀਂ ਔਨਲਾਈਨ ਆਪਾਂ ਚੈਟ ਕਰਦੇ ਹਾਂ ਜਾਂ ਔਨਲਾਈਨ ਆਪਾਂ ਕੋਈ ਗੱਲਬਾਤ ਕਰਦੇ ਹਾਂ।
ਦਿਖਾ ਸਕਦੇ ਹਾਂ ਜੀ। ਹੂੰ ਜੀ।
ਹੁਣ ਕੈਨੇਡਾ 'ਚ ਬੈਠੇ ਹਾਂ ਆਪਾਂ, ਯੂਕੇ ਬੈਠੇ ਹਾਂ, ਕਿਤੇ ਵੀ ਪੂਰੇ ਵਰਲਡ 'ਚ ਬੈਠੇ ਹਾਂ, ਅਸੀਂ ਅਟੈਚ ਹਾਂ ਇੱਕ ਦੂਜੇ ਨਾਲ।
ਹੂੰ
ਅਸੀਂ ਉਹਨੂੰ ਉੱਥੇ ਦਾ ਵੈਦਰ, ਉੱਥੇ ਦਾ ਕੰਟਰੀ, ਆਪਾਂ ਹਰੇਕ ਚੀਜ਼ ਦਿਖਾਉਂਦੇ ਹਾਂ ਕਿ ਇੱਥੇ ਆਹ ਚੀਜ਼ ਮਿਲਦੀ ਹੈ, ਇੱਥੇ ਆਏ ਆ ਲੋਕ ਇਸ ਤਰ੍ਹਾਂ ਦੇ ਨੇ, ਮਤਲਬ ਟੋਟਲੀ ਕਲਚਰ ਹੋ ਗਿਆ।
ਜੀ। ਹੂੰ
ਅਸੀਂ ਉੱਥੇ ਦੇ ਇਨਵੋ ਮਤਲਬ ਉਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ। ਜਾਂ ਅਸੀਂ ਜਦ ਕਿ ਉੱਥੇ ਜਾ ਨਹੀਂ ਸਕਦੇ, ਸਾਨੂੰ ਨਹੀਂ ਪਤਾ ਕੈਨੇਡਾ ਕੈਸਾ ਹੈ, ਪਰ ਜਦੋਂ ਬੰਦਾ ਕੋਈ ਇੱਥੇ ਵੀਡੀਓ ਔਨਲਾਈਨ ਮਤਲਬ ਔਨਲਾਈਨ ਹੁੰਦਾ ਜਾਂ ਕੋਈ ਪਿਕਚਰ ਪਾਉਂਦਾ ਜਾਂ ਵੀਡੀਓ ਪਾਉਂਦਾ, ਤਾਂ ਸਾਨੂੰ ਸਮਝ ਆਉਂਦੀ ਹੈ ਕਿ ਉੱਥੇ ਦੁਨੀਆ ਸਾਤੋਂ ਕਿੰਨੀ ਐਡਵਾਂਸ ਹੈ।
ਐਡਵਾਂਸ ਹੈ ਜੀ ਬਿਲਕੁਲ। ਦੇਖੋ, ਜਿੱਥੇ ਉਹੀ ਗੱਲ ਆ ਜਾਂਦੀ ਕਿ ਦੋ ਪਹਿਲੂਆਂ ਦੀ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਇੱਕ ਪਹਿਲੂ ਚੰਗਾ ਤੇ ਦੂਜਾ ਪਹਿਲੂ ਮਾੜਾ ਹੁੰਦਾ ਹੀ ਹੈ ਹਰ ਚੀਜ਼ ਦਾ।
ਮਾੜਾ ਬਣਿਆ।
ਇਹ ਨਾ ਸਿਰਫ ਟੈਕਨੋਲੋਜੀ ਬਲਕਿ ਹੋਰ ਚੀਜ਼ਾਂ ਵੀ ਨੇ ਇਸੇ ਤਰ ਇਸੇ ਤਰੀਕੇ ਦੇ ਨਾਲ ਇੱਥੇ ਚੱਲਦੀਆਂ ਨੇ। ਪਰ ਕੀ ਲੱਗਦਾ ਕਿ ਟੈਕਨੋਲੋਜੀ ਜਿਹੜੀ ਹੈ, ਹਾਲਾਂਕਿ ਦੇਖੋ ਟੈਕਨੋਲੋਜੀ ਦਾ ਆਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਨਾ ਕਿਤੇ ਨਾ ਕਿਤੇ ਤਰੱਕੀ ਦੇ ਨਾਲ ਟੈਕਨੋਲੋਜੀ ਜੁੜੀ ਹੈ। ਜੇਕਰ ਆਪਣੇ ਦੇਸ਼ ਦੇ ਵਿੱਚ ਟੈਕਨੋਲੋਜੀ ਹੈ, ਜੇਕਰ ਆਪਾਂ ਟੈਕਨੋਲੋਜੀ ਦੇ ਨਾਲ ਚੱਲਦੇ ਹਾਂ, ਤਾਂ ਆਪਣਾ ਦੇਸ਼ ਜਿਹੜਾ ਹੈ ਉਹਨਾਂ ਕੰਟਰੀਜ਼ ਦੇ ਨਾਲ ਕਿਤੇ ਨਾ ਕਿਤੇ ਮੋਢੇ ਨਾਲ ਮੋਢਾ ਜੋੜ ਕੇ ਖੜ ਸਕਦਾ ਹੈ। ਪਰ ਕੀ ਲੱਗਦਾ ਕਿ ਇਹ ਟੈਕਨੋਲੋਜੀ ਕਿਤੇ ਨਾ ਕਿਤੇ ਘਾਤਕ ਵੀ ਸਾਬਿਤ ਹੋ ਰਹੀ ਹੈ?
ਕਿਉਂਕਿ ਕੀ ਹੋ ਰਿਹਾ ਦੇਖੋ, ਟੈਕਨੋਲੋਜੀ ਜਿੱਦਾਂ ਆ ਰਹੀ ਹੈ, ਜਿੱਦਾਂ ਕਿ ਮੈਂ ਪਹਿਲਾਂ ਵੀ ਅ, ਦਰਸ਼ਕਾਂ ਨੂੰ ਦੱਸ ਕੇ ਇੱਥੇ ਹਟੀ ਸੀ ਕਿ ਟੈਕਨੋਲੋਜੀ ਦੇ ਨਾਲ ਆਪਾਂ ਨੂੰ ਕੰਮਕਾਜ ਦੇ ਵਿੱਚ ਆਸਾਨੀ ਹੋ ਰਹੀ ਹੈ, ਤਾਂ ਇਹ ਆਸਾਨੀ ਜਿਹੜੀ ਹੈ ਕਿਤੇ ਨਾ ਕਿਤੇ ਆਲਸਪਣ ਲੈ ਕੇ ਆ ਰਹੀ ਹੈ ਇਨਸਾਨਾਂ ਦੇ ਵਿੱਚ। ਤੇ ਜੇਕਰ ਆਪਾਂ ਗੱਲ ਕਰੀਏ ਹੁਣ ਲੋਕ ਜ਼ਿਆਦਾ ਪ੍ਰੈਫਰ, ਦੇਖੋ ਜੇਕਰ ਘਰਾਂ ਦੇ ਵਿੱਚ ਆਪਾਂ ਗੱਲ ਕਰੀਏ, ਘਰਾਂ 'ਚ ਪਹਿਲਾਂ ਕੀ ਹੁੰਦਾ ਸੀ ਕਿ ਬੈਠ ਕੇ ਪੋਚੇ ਜਿਹੜੇ ਲਗਾਏ ਜਾਂਦੇ ਸੀ ਆਮ ਘਰਾਂ ਦੇ ਵਿੱਚ, ਪਰ ਅੱਜ ਕੱਲ੍ਹ ਕੀ ਹੈ ਕਿ ਐਡਵਾਂਸ ਹੋ ਚੁੱਕੇ ਨੇ ਲੋਕ, ਬਹੁਤ ਜ਼ਿਆਦਾ ਐਡਵਾਂਸ, ਜਿਹੜੇ ਪੋਚੇ ਸਟੈਂਡਿੰਗ ਪੋਚੇ ਆ ਚੁੱਕੇ ਨੇ।
ਬਿਲਕੁਲ ਬਿਲਕੁਲ
ਤਾਂ ਇੱਥੇ ਅਜਿਹੀਆਂ ਜਿਹੜੀ ਚੀਜ਼ਾਂ ਨੇ, ਜਿੱਦਾਂ ਕਿ ਪਹਿਲਾਂ ਚਟਨੀ ਹੁੰਦੀ ਸੀ, ਕੁੰਡੀ ਤੇ ਸੋਟੇ ਦੇ ਵਿੱਚ ਬਣਾਈ ਜਾਂਦੀ ਸੀ, ਪਰ ਅੱਜ ਕੱਲ੍ਹ ਕੀ ਹੈ ਮਿਕਸੀਆਂ ਦੇ ਵਿੱਚ ਜਿਹੜਾ ਕੰਮ ਹੈ ਹੋ ਜਾਂਦਾ ਈਜ਼ੀਲੀ। ਕੀ ਲੱਗਦਾ ਹੈ ਕਿ ਇਹ ਚੀਜ਼ਾਂ ਇਨਸਾਨ ਨੂੰ ਆਲਸੀ ਵੀ ਬਣਾ ਰਹੀਆਂ ਨੇ?
ਬਿਲਕੁਲ। ਦੇਖੋ, ਗੱਲ ਉਹੀ ਹੈ ਕਿ ਟੈਕਨੋਲੋਜੀ ਜਿਹੜੀ ਉਹ ਆਪਾਂ ਕੋਈ ਵੀ ਚੀਜ਼ ਹੈ ਨਾ ਟੈਕਨੋਲੋਜੀ, ਉਹ ਆਪਣੇ ਫਾਇਦੇ ਲਈ ਹੈ।
ਹੂੰ ਜੀ। ਹੂੰ ਹੂੰ
ਪਰ ਆਪਾਂ ਟੈਕਨੋਲੋਜੀ ਨੂੰ ਕਿੰਨਾ ਵਰਤਦੇ ਹਾਂ ਜਾਂ ਟੈਕਨੋਲੋਜੀ ਆਪਾਂ ਨੂੰ ਕਿੰਨਾ ਵਰਤਦੀ ਹੈ, ਸਵਾਲ ਇਸ ਗੱਲ ਦਾ।
ਜੀ।
ਅਗਰ ਟੈਕਨੋਲੋਜੀ ਤੁਹਾਨੂੰ ਵਰਤਣ ਲੱਗ ਗਈ ਤਾਂ ਨੈਚੁਰਲੀ ਹੈ ਕਿ ਤੁਸੀਂ ਆਲਸਪਣਾ ਆਏਗੀ ਆਏਗਾ।
ਹੂੰ ਹੂੰ
ਤੁਹਾਨੂੰ ਇਹ ਪਤਾ ਕਿ ਮੈਂ ਮਿਕਸੀ 'ਚ ਜਾਣਾ, ਰਗੜ ਲੈਣਾ ਜਾਂ ਜੋ ਵੀ ਆਪਣਾ ਵਰਕ ਹੈ ਲੇਡੀਜ਼ ਦਾ ਉਹ ਕਰਨਾ ਹੈ, ਤਾਂ ਉਹ ਜ਼ਿਆਦਾ ਮਤਲਬ ਉਹ 'ਤੇ ਧਿਆਨ ਨਹੀਂ ਦੇਣਗੀਆਂ।
ਹੂੰ
ਉਹਨਾਂ ਨੂੰ ਪਤਾ ਉਹ ਸਿਰਫ ਜਾ ਅੱਧੇ ਘੰਟੇ ਲਈ ਜਾਣਗੀਆਂ, ਮਿਕਸੀ 'ਚ ਕੰਮ ਕਰਨਗੀਆਂ। ਜਿਵੇਂ ਸਿਲੰਡਰ ਦੀ ਗੱਲ ਕਰ ਲਈਏ, ਇਹ ਵੀ ਟੈਕਨੋਲੋਜੀ 'ਚ ਆ ਜਾਂਦਾ।
ਹੂੰ
ਪਹਿਲਾਂ ਕੀ ਹੁੰਦਾ ਸੀਗਾ, ਬੰਦਿਆਂ ਨੇ ਚੁੱਲ੍ਹੇ 'ਤੇ ਅੱਗ ਬਾਲਣੀ ਹੁੰਦੀ ਹੈ, ਪੰਦਰਾਂ ਵੀਹ ਮਿੰਟ ਉਹਨਾਂ ਨੂੰ ਬਾਲਣ 'ਤੇ ਲੱਗ ਜਾਂਦੇ ਸੀ।
ਜੀ। ਹੂੰ
ਅਗਰ ਚਾਹ ਬਣਾਉਣੀ ਹੈ ਤਾਂ ਅੱਧਾ ਘੰਟਾ ਉੱਤੇ, ਕਿਉਂਕਿ ਉਹਨੂੰ ਉਬਾਲਾ ਵੀ ਆਉਣਾ।
ਹੂੰ
ਹੁਣ ਕੀ ਹੈ ਕਿ ਅਸੀਂ ਜਾਂਦੇ ਹਾਂ, ਇੱਕ ਮਿੰਟ 'ਚ, ਸੈਕਿੰਡ ਦੀ ਗੱਲ ਹੈ, ਚੁਟਕੀ ਮਾਰਨ ਦੀ ਕਹਿੰਦੇ ਆਪਾਂ, ਚੁਟਕੀ ਮਾਰੀ, ਨਾਲ ਦੀ ਸਿਲੰਡਰ ਗੈਸ ਔਨ ਹੋ ਗਿਆ।
ਹੂੰ
ਨਾਲ ਦੀ ਨਾਲ ਜੋ ਚੀਜ਼ ਆਪਣੇ ਬਣਾਉਣੀ ਹੈ, ਰੋਟੀ ਬਣਾਉਣੀ ਹੈ, ਚਾਹ ਬਣਾਉਣੀ ਹੈ ਜਾਂ ਕੋਈ ਵੀ ਚੀਜ਼ ਸਬਜ਼ੀ ਧਰਨਾ ਹੈ, ਉਹ ਜਸਟ ਪੰਦਰਾਂ ਵੀਹ ਮਿੰਟ 'ਚ ਤਿਆਰ ਹੋ ਜਾਂਦੀ ਹੈ।
ਬਿਲਕੁਲ। ਤੇ ਅੱਜ ਕੱਲ੍ਹ ਤਾਂ ਦੇਖੋ ਇਲੈਕਟ੍ਰੋਨਿਕ ਵਾਲੇ ਜਿਹੜੇ ਹੁਣ ਗੈਸ ਸਿਲੰਡਰਾਂ ਦਾ ਪ੍ਰਯੋਗ ਤਾਂ ਹਾਲਾਂਕਿ ਹੁੰਦਾ ਹੈ, ਪਰ ਜਿਹੜੇ ਇੱਕ ਬਿਜਲੀ ਵਾਲੇ ਚੁੱਲ੍ਹੇ ਵੀ ਆਏ ਨੇ, ਤਾਂ ਲੋਕ ਇਹਨਾਂ ਦਾ ਵੀ ਬਹੁਤ ਫਾਇਦਾ ਵੀ ਚੁੱਕਦੇ ਨੇ। ਤੇ ਪਰ ਕੀ ਲੱਗਦਾ ਕਿ ਇਹ ਟੈਕਨੋਲੋਜੀ, ਹਾਲਾਂਕਿ ਚਲੋ ਠੀਕ ਹੈ ਕਿ ਟੈਕਨੋਲੋਜੀ ਆਪਣੇ ਕੰਮ ਈਜ਼ੀ ਕਰ ਦਿੰਦੀ ਹੈ, ਪਰ ਬਹੁਤ ਜ਼ਿਆਦਾ ਦੇਖੋ ਆਲਸਪਣਾ ਜਿਹੜਾ ਆ ਜਾਂਦਾ ਹੈ ਇਨਸਾਨ ਦੇ ਵਿੱਚ, ਤਾਂ ਕੀ ਲੱਗਦਾ ਕਿ ਟੈਕਨੋਲੋਜੀ ਜਿੱਥੇ ਚੰਗੇ ਕੰਮ ਕਰਦੀ ਹੈ, ਉੱਥੇ ਆਪਣੇ ਲਈ ਬੁਰਾ ਵੀ ਸਾਬਿਤ ਹੁੰਦਾ ਹੈ?
ਬਿਲਕੁਲ, ਦੇਖੋ ਆਪਾਂ ਗੱਲ ਜੋ ਵੀ ਕਰ ਰਹੇ ਹਾਂ, ਟੌਪਿਕ ਆਪਣਾ ਕਿ ਬੱਚਿਆਂ ਲਈ ਕਿੰਨਾ ਫਾਇਦੇਮੰਦ ਹੈ।
ਹੂੰ
ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਦੀ ਗੱਲ ਕਰੀਏ, ਉਹ ਟੈਕਨੋਲੋਜੀ ਨੂੰ ਹੁਣ ਵੀ ਇੰਨਾ ਚੰਗਾ ਨਹੀਂ ਸਮਝਦੇ, ਕਿਉਂਕਿ ਕਿਤੇ ਨਾ ਕਿਤੇ ਸਾਡੀ ਟੈਕਨੋਲੋਜੀ ਨੇ ਸਾਡਾ ਪਿਆਰ, ਮੁਹੱਬਤ, ਰਿਸਪੈਕਟ ਉਹ ਵੀ ਖੋਹ ਲਿਆ।
ਹੂੰ ਜੀ। ਬਿਲਕੁਲ।
ਅਸੀਂ ਹੁਣ ਈਜ਼ੀ ਆ।
ਹੂੰ
ਹੁਣ ਅਗਰ ਆਪਾਂ ਗੱਲ ਕਰਦੇ ਹਾਂ, ਆਪਾਂ ਆਫਿਸ ਜਾਣ, ਅਗਰ ਆਪਣੇ ਆਫਿਸ ਆਉਣਾ ਤਾਂ ਸਾਨੂੰ ਪਹਿਲਾਂ ਤਾਂ ਬੱਸ ਕਿੰਨੀ ਈਜ਼ੀ ਮਿਲ ਜਾਂਦੀ ਹੈ। ਆਪਾਂ ਕਹਿੰਦੇ ਯਾਰ ਪੰਜ ਮਿੰਟ ਦਸ ਮਿੰਟ ਬਾਅਦ ਸਾਨੂੰ ਬੱਸ ਮਿਲੇਗੀ।
ਬਿਲਕੁਲ। ਹਾਂਜੀ।
ਅਸੀਂ ਟਾਈਮ ਇੱਕ ਟੇਬਲ ਬਣਾਇਆ ਪਿਆ ਕਿ ਅਸੀਂ ਅੱਠ ਵਜੇ ਨਿਕਲਾਂਗੇ ਤਾਂ ਸਾਢੇ ਨੌ ਜਾਂ ਦਸ ਵਜੇ ਆਫਿਸ ਪਹੁੰਚ ਜਾਂਦੇ ਹਾਂ, Time to time.
ਹੂੰ ਹੂੰ ਜੀ।
ਅਗਰ ਆਪਾਂ ਗੱਲ ਕਰਦੇ ਹਾਂ ਕਿ ਜੀ ਪਹਿਲਾਂ ਕਿਵੇਂ ਬਜ਼ੁਰਗ ਜਾਂਦੇ, ਪਹਿਲਾਂ ਸਾਈਕਲਾਂ 'ਤੇ ਜਾਂਦੇ ਸੀਗੇ, ਪੈਦਲ ਜਾਣਾ, ਸਾਈਕਲ 'ਤੇ ਜਾਣਾ, ਗੱਡਿਆਂ 'ਤੇ ਜਾਣਾ, ਜਿਸ ਤਰ੍ਹਾਂ ਦੇ ਸਾਧਨ ਸੀਗੇ।
ਹੂੰ। ਪੈਦਲ ਜਾਣਾ, ਸਾਈਕਲਾਂ ਤੇ ਜਾਣਾ, ਜੀ ਜੀ। ਹੂੰ।
ਪਰ ਹੁਣ ਇਹ ਗੱਲ, ਹੁਣ ਤੁਸੀਂ ਆਲਸ, ਹੁਣ ਬੰਦਾ ਉੱਠ ਹੀ ਸੱਤ ਵਜੇ, ਨਾ ਤਾਂ ਉਹਨੇ ਉੱਠਣ ਸਾਰ ਕੋਈ ਗੱਲ ਕਰਨੀ ਹੈ, ਨਾ ਕੋਈ ਬ- ਬਾਤ ਕਰਨੀ ਹੈ ਪੇਰੈਂਟਸ ਨਾਲ, ਨਾ ਕੋਈ ਚਾਹ ਦੀ ਚਾਹ ਬਣਾਉਣ ਦੀ ਟੈਨਸ਼ਨ।
ਹੂੰ। ਜੀ।
ਉਹੀ ਗੱਲ ਆ, ਅੰਦਰ ਜਾਣਾ, ਪੰਜ ਮਿੰਟ 'ਚ ਚਾਹ ਬਣ ਜੇਗੀ, ਨਹਾਉਣਾ ਧੋਣਾ ਈਜ਼ੀ ਹੋ ਜਾਂਦਾ ਹੈ।
ਹੂੰ।
ਫਿਰ ਉਹੀ ਚੀਜ਼ਾਂ ਦਾ ਸਾਨੂੰ ਆਫਿਸ ਆਉਣਾ, ਟੈਕਨੋਲੋਜੀ ਦਾ ਅਸੀਂ ਜਿਹੜਾ ਕਿ ਮਿਸਯੂਜ਼ ਜ਼ਿਆਦਾ ਹੋ ਰਿਹਾ। ਅਸੀਂ ਬੱਚੇ ਨੇ, ਹੁਣ ਤੁਸੀਂ ਦੇਖਿਆ ਹੋਣਾ, ਏਸੀ ਦੀ ਗੱਲ ਕਰਦੇ ਹਾਂ ਆਪਾਂ, ਹੁਣ ਮੈਂ ਐਸੇ ਬੱਚੇ ਵੀ ਦੇਖੇ ਨੇ, ਉਹ ਬਾ- ਬਾਹਰ ਹੀ ਨਿਕਲਦੇ, ਸਾਰੇ ਦਿਨ ਅੰਦਰ ਬੈਠੇ ਰਹਿੰਦੇ ਨੇ।
ਜੀ। ਹੂੰ।
ਹੁਣ ਕਹੋ ਬਾਹਰ ਆ ਜਾਓ ਯਾਰ, ਤੁਸੀਂ ਬਾਹਰ ਕੋਈ ਚੀਜ਼ ਲਿਆਓ, ਉਹੀ ਗੱਲ ਚਿੜਚਿੜਾ।
ਹੂੰ।
ਹੁਣ ਤਾਂ ਗਰਮੀ ਬਹੁਤ ਪੈ ਰਹੀ ਹੈ ਜੀ, ਮੈਂ ਸ਼ਾਮ ਨੂੰ ਜਾਊਂਗਾ। ਸ਼ਾਮ ਨੂੰ ਕਹਿ ਦੋ ਤਾਂ ਮੋਬਾਈਲ ਤੇ ਲੱਗੇ ਰਹਿੰਦੇ ਨੇ, ਜਾਂ ਕਿਤੇ ਦੋਸਤਾਂ ਨਾਲ ਘੁੰਮਣ ਫਿਰਨ ਚਲੇ ਜਾਂਦੇ ਨੇ, ਪਲਾਨ ਬਣਾ ਲੈਂਦੇ ਨੇ ਮੈਂ ਤਾਂ ਘੁੰਮ ਕੇ ਆਉਣਾ।
ਹੂੰ।
ਕਿ ਉਹ ਪੇਰੈਂਟਸ ਨੂੰ ਕਿਤੇ ਨਾ ਕਿਤੇ ਜੋ ਕੰਮ ਕਰਦੇ ਹੁੰਦੇ ਨੇ, ਆਲਸਪਨ ਜਿਹਨੂੰ ਕਹਿ ਦਈਏ, ਉਹ ਮੂਹਰੇ ਦੇਖਣ ਨੂੰ ਮਿਲਦਾ।
ਹੂੰ। ਜੀ।
ਤੇ ਇਹਦੇ ਨਾਲ ਕਿ ਡਿਪਰੈਸ਼ਨ ਵੀ ਵੱਧਦਾ,
ਹੂੰ।
ਚਾਹੇ ਉਹ ਮਾਂ-ਬਾਪ ਦਾ ਵਧੇ ਜਾਂ ਬੱਚਿਆਂ ਦਾ ਵਧੇ, ਉਹ ਡਿਪਰੈਸ਼ਨ 'ਚ ਕੋਈ ਨਾ ਕੋਈ ਆਏਗਾ ਹੀ।
ਬਿਲਕੁਲ ਜੀ, ਬਿਲਕੁਲ।
ਹੁਣ ਤੁਸੀਂ ਯੂਥ ਹੈ ਅੱਜ ਕੱਲ੍ਹ, ਤੁਹਾਡਾ ਇੱਕ ਤੁਹਾਨੂੰ ਕਿ ਮੰਮਾ ਇਹ ਕਹਿਣ ਕਿ ਬੇਟਾ ਆਹ ਚੀਜ਼ ਕਰ ਦਿਓ, ਔਰ ਤੁਸੀਂ ਮੋਬਾਈਲ ਤੇ ਲੱਗੇ ਰਹੋ, ਚਾਹੇ ਉਹ ਕੰਮ ਕਰਦਾ ਹੋਵੇ।
ਹੂੰ। ਹੂੰ। ਹਾਂਜੀ।
ਮੈਂ ਨਹੀਂ ਕਹਿੰਦਾ ਕਿ ਤੁਸੀਂ ਜੇਕਰ ਮੋਬਾਈਲ ਤੇ ਲੱਗੇ ਹੋਏ ਹੋ ਤਾਂ ਕਿਤੇ ਨਾ ਕਿਤੇ ਤੁਸੀਂ ਫਰੈਂਡ ਸਰਕਲ ਨਾਲ ਗੱਲਬਾਤ ਕਰ ਰਹੇ ਹੋ, ਚੈਟ ਕਰ ਰਹੇ ਹੋ, ਜਾਂ ਕੋਈ ਅੱਗੇ ਕੋਈ ਨਵੀਂ ਚੀਜ਼ ਦੇਖ ਰਹੇ ਹੋ।
ਹੂੰ। ਜੀ। ਹੂੰ।
ਪਰ ਪੇਰੈਂਟਸ ਨੂੰ ਇਹ ਲੱਗਦਾ ਕਿ ਯਾਰ ਇਹ ਟਾਈਮ ਪਾਸ ਕਰ ਰਿਹਾ, ਮੇਰੀ ਗੱਲ ਨੂੰ ਇੰਨਾ ਇੰਪੋਰਟੈਂਸ ਨਹੀਂ ਦੇ ਰਿਹਾ, ਮੈਨੂੰ ਇਗਨੋਰ ਕਰ ਰਿਹਾ, ਮੇਰੀ ਗੱਲ ਸੁਣਦਾ ਨਹੀਂ।
ਬਿਲਕੁਲ। ਹੂੰ।
ਉਹ ਮਾਂ-ਬਾਪ ਤੁਹਾਨੂੰ ਕੁਛ ਨਾ ਕੁਛ ਚਾਰ ਗੱਲਾਂ ਸੁਣਾਉਣਗੇ, ਤੁਸੀਂ ਚਾਰ ਗੱਲਾਂ ਮੰਮਾ ਨੂੰ ਸਿਖਾਓਗੇ ਜਾਂ ਦੱਸੋਗੇ ਕਿਸੇ ਨੂੰ ਵੀ, ਜਿਹੜਾ ਬੰਦਾ ਕਹਿੰਦਾ ਮੌਕੇ ਤੇ ਗੱਲ ਕਰਦਾ, ਤਾਂ ਉਹੀ ਚਿੜਚਿੜਾਪਨ ਦੋਨੋਂ ਤਰਫ ਆਏਗਾ।
ਹੂੰ। ਹਾਂਜੀ।
ਅਗਰ ਬੱਚੇ, ਇਹੀ ਬੱਚਿਆਂ ਦਾ ਹਾਲ ਹੈ, ਬੱਚਿਆਂ ਨੂੰ ਤੁਸੀਂ ਦੇਖੋ, ਕੋਈ ਮੋਬਾਈਲ ਦੀ ਗੱਲ ਕਰਦੇ ਹਾਂ ਆਪਾਂ, ਤਾਂ ਬੱਚੇ ਮੋਬਾਈਲ ਤੇ ਗੇਮਾਂ ਖੇਲਣੀਆਂ ਜਾਂ ਚੈਟ ਕਰਨੀ ਜਾਂ ਫਾਲਤੂ ਕੋਈ ਚੀਜ਼ਾਂ ਦੇਖਣੀਆਂ, ਰੀਲਾਂ ਦੇਖਣੀਆਂ, ਉਹ ਵੀ ਕਿਤੇ ਨਾ ਕਿਤੇ ਇੱਕ ਤਾਂ ਟਾਈਮ ਪਾਸ ਹੋ ਰਿਹਾ, ਉਹਨਾਂ ਦਾ ਫਿਊਚਰ ਬਰਬਾਦ ਕਰ ਰਿਹਾ।
ਹੂੰ। ਹੂੰ।
ਪਰ ਜਿਹੜੇ ਚੀਜ਼ ਜਿਹੜੀ ਕੰਟਰੀ ਨੇ ਬਣਾਈ ਹੈ ਇਹ ਚੀਜ਼, ਗੇਮ ਬਣਾਈ, ਮੋਬਾਈਲ ਬਣਾਈ, ਉਹ ਬੱਚੇ ਇਸ ਚੀਜ਼ ਤੋਂ ਬਹੁਤ ਦੂਰ ਨੇ।
ਹੂੰ। ਜੀ।
ਸਾਨੂੰ ਚਾਹੀਦਾ ਕਿ ਜਿਹੜੀ ਟੈਕਨੋਲੋਜੀ ਅਸੀਂ ਯੂਜ਼ ਕਰ ਰਹੇ ਹਾਂ, ਉਹ ਸਾਡੀ ਕਿਸ ਪਰਪਸ ਲਈ ਆ ਰਹੀ ਹੈ, ਅਸੀਂ ਕਿਉਂ ਲੈ ਕੇ ਆ ਰਹੇ ਹਾਂ।
ਹੂੰ।
ਬੱਚੇ ਨੂੰ ਚਾਹੀਦਾ ਕਿ ਉਹ ਸਾਡਾ, ਅਗਰ ਅਸੀਂ ਟੀਚਰ ਆਪਣੇ ਆਪ ਪੜ੍ਹਾ ਕੇ ਗੱਲਬਾਤ ਸਕੂਲ 'ਚ ਆਪਾਂ ਕਲਾਸ ਪੀਰੀਅਡ ਲਗਾਉਂਦੇ ਹਾਂ, ਅਗਰ ਪੀਰੀਅਡ ਲਗਾਉਂਦੇ ਨੇ ਜਾਂ ਟਿਊਸ਼ਨ ਲਗਾਉਂਦੇ ਹਾਂ, ਤਾਂ ਮੇਰੇ ਹਿਸਾਬ ਨਾਲ ਟੈਕਨੋਲੋਜੀ ਦੀ ਸਾਨੂੰ ਹਾਲੇ ਲੋੜ ਨਹੀਂ।
ਜੀ। ਹੂੰ।
ਹਾਂ, ਅਗਰ ਬੱਚੇ ਨੇ ਆ ਕੇ ਫਿਊਚਰ ਬਣਾਉਣਾ, ਮਾਰਕੀਟ 'ਚ ਕੀ ਆ ਰਿਹਾ, ਨਵਾਂ ਸੋਫਟਵੇਅਰ ਕੀ ਆ ਰਿਹਾ, ਨਵੀਂ ਚੀਜ਼ ਕੀ ਆ ਰਹੀ ਹੈ, ਤਾਂ ਉਹ ਸਾਨੂੰ ਮੋਬਾਈਲ 'ਤੇ ਹੀ ਸਰਚ ਕਰਕੇ ਨੌਲੇਜ ਲੈ ਸਕਦੇ।
ਬਿਲਕੁਲ। ਹੂੰ। ਜੀ। ਹੂੰ। ਬਿਲਕੁਲ ਉਹੀ ਹੈ ਕਿ ਦੇਖੋ, ਜੇਕਰ ਆਪਾਂ ਟੈਕਨੋਲੋਜੀ ਦੀ ਗੱਲ ਕਰਦੇ ਹਾਂ, ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਇਸ ਦੇ ਵਿੱਚ ਸ਼ਾਮਿਲ, ਜੋ ਕਿ ਆਪਾਂ ਦਰਸ਼ਕਾਂ ਨੂੰ ਦੱਸੀਆਂ ਵੀ ਨੇ ਕਿਸ ਤਰੀਕੇ ਦੇ ਨਾਲ ਇੱਥੇ ਕੰਮ ਹੁੰਦੇ ਨੇ। ਤੇ ਕੀ ਕਹਿਣਾ ਚਾਹੋਗੇ ਸਰ, ਜੇਕਰ ਆਪਾਂ ਬੱਚਿਆਂ ਦੇ ਨਾਲ ਜੋੜ ਕੇ ਇਸ ਵਿਸ਼ੇ ਦੀ ਗੱਲਬਾਤ ਵੀ ਕਰ ਰਹੇ ਹਾਂ ਕਿ ਬੱਚਿਆਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਵਿਸ਼ਾ ਅੱਜ ਆਪਾਂ ਇੱਥੇ ਜੋੜਿਆ ਹੈ ਕਿ ਬੱਚਿਆਂ ਤੇ ਕਿੰਨਾ ਕੁ ਸਹੀ ਅਸਰ ਤੇ ਕਿੰਨਾ ਕੁ ਗਲਤ ਅਸਰ ਦੇਖਣ ਨੂੰ ਮਿਲਦਾ ਹੈ।
ਕੀ ਹੁੰਦਾ ਕਿ ਕਈ ਵਾਰ ਕੁਝ ਕੁ ਬੱਚੇ ਸ਼ਰਾਰਤੀ ਹੁੰਦੇ ਨੇ, ਜੋ ਕਿ ਦੇਖੋ ਫੋਨ ਦੇ ਵਿੱਚ ਕੋਈ ਨਾ ਕੋਈ ਅ, ਅਜਿਹੀਆਂ ਜਿਹੜੇ ਐਪਸ ਨੇਗੇ ਜਿਹੜੇ ਖੋਲ੍ਹ ਲੈਂਦੇ ਨੇ, ਜਿੱਦਾਂ ਕਿ ਦੇਖੋ ਗੇਮਸ ਦੀ ਆਪਾਂ ਗੱਲ ਕਰੀਏ ਕਿ ਪਬਜੀ ਗੇਮ ਜਾਂ ਬਲੂ ਵੈਲ ਗੇਮ। ਕਈ ਬੱਚਿਆਂ ਨੂੰ ਇਹਨਾਂ ਗੇਮਸ ਦੇ ਕਰਕੇ ਕਈ ਬੱਚਿਆਂ ਨੇ ਸੁਸਾਈਡ ਵੀ ਕੀਤਾ ਹੁੰਦਾ ਹੈ, ਸੁਸਾਈਡ ਕੀਤਾ ਸੀ, ਬਲਕਿ ਬਹੁਤ ਸਾਰੇ ਅਜਿਹੇ ਜਿਹੜੇ ਮਾਮਲੇ ਨੇ ਨਿਕਲ ਕੇ ਸਾਹਮਣੇ ਵੀ ਆਏ ਸੀ। ਕੀ ਲੱਗਦਾ ਕਿ ਇਹ ਜਿਹੜੀ ਗੇਮਸ ਨੇਗੀਆਂ ਕਿਤੇ ਨਾ ਕਿਤੇ ਬੱਚੇ ਨੂੰ ਅ, ਜਿੱਦਾਂ ਆਪਾਂ ਕਹਿ ਦਿੰਦੇ ਆ ਕਿ ਸੰਮੋਹਿਤ ਵੀ ਕਰਦੀਆਂ ਨੇ?
ਬਿਲਕੁਲ ਬਿਲਕੁਲ। ਦੇਖੋ, ਗੱਲ ਉਹੀ ਹੈ ਕਿ ਜਿਹੜਾ ਬੱਚਾ ਗੇਮ ਖੇਡਦਾ ਉਹ ਇੱਕ ਸ਼ੌਂਕ ਤੌਰ 'ਤੇ ਖੇਡ ਰਿਹਾ,
ਹੂੰ ਜੀ ਹੂੰ ਪਰ ਇਹ ਬਹੁਤ ਜ਼ਿਆਦਾ ਅਸਰ ਪਾ ਦਿੰਦੀਆਂ ਨੇ ਬੱਚੇ ਦੇ ਦਿਮਾਗ ਉੱਤੇ। ਹੂੰ
ਦਿਮਾਗ 'ਤੇ ਗੱਲ। ਬੱਚਾ ਜਿਹੜਾ ਗੇਮ ਖੇਡ ਰਿਹਾ ਉਹਨੂੰ ਤਾਂ ਕੁਛ ਬੈਨੀਫਿਟਸ ਮਿਲਦਾ ਨਹੀਂ, ਪਰ ਕਿਤੇ ਨਾ ਕਿਤੇ ਉਹ ਬੱਚੇ ਦੇ ਜਿਹੜਾ ਕਹੋ ਹੈ ਨਾ ਮਾਇੰਡ 'ਤੇ ਅਸਰ ਬਹੁਤ ਬੁਰਾ ਅਸਰ ਪਾ ਰਹੀਆਂ ਨੇ।
ਜੀ ਹਾਂਜੀ। ਹੂੰ ਜੀ। ਹੂੰ
ਕਿ ਮਾਂ ਬਾਪ ਨੂੰ ਵੀ ਚਾਹੀਦਾ ਕਿ ਜੋ ਬੱਚੇ ਅੱਜ ਕੱਲ੍ਹ ਕਰ ਰਹੇ ਨੇ ਉਹਨਾਂ ਦੀ ਐਕਟੀਵਿਟੀ 'ਤੇ ਨਜ਼ਰ ਰੱਖੋ, ਚਾਹੇ ਉਹ ਗੇਮ ਖੇਡ ਰਿਹਾ ਜਾਂ ਕੋਈ ਮੂਵੀ ਦੇਖ ਰਿਹਾ, ਜੋ ਵੀ ਮਤਲਬ ਉਹ ਰੂਟੀਨ 'ਚ ਕਰਨਾ ਚਾਹੁੰਦਾ।
ਹਾਂਜੀ। ਹੂੰ ਹਾਂਜੀ।
ਅਗਰ ਉਹ ਟੈਕਨੋਲੋਜੀ ਨੂੰ ਆਪਾਂ ਬੱਚੇ ਦੇ ਨਾਲ ਬਹਿ ਕੇ ਬੱਚੇ ਨੂੰ ਗਾਈਡ ਕਰਕੇ ਉਹ ਚੀਜ਼ ਦਾ ਆਪਾਂ ਬੈਨੀਫਿਟਸ ਦੱਸਾਂਗੇ ਤਾਂ ਬੱਚਾ ਜ਼ਰੂਰ ਕਰੇਗਾ।
ਹੂੰ ਹਾਂਜੀ।
ਅਤੇ ਮੈਂ ਤਾਂ ਸਭ ਨੂੰ ਇਹੀ ਗੱਲ ਕਹਿਣਾ ਕਿ ਭਾਈ ਜੋ ਤੁਸੀਂ ਟੈਕਨੋਲੋਜੀ ਯੂਜ਼ ਕਰ ਰਹੇ ਹੋ, ਬੱਚੇ ਨੂੰ ਸਮਝਾ ਕੇ ਸਹੀ ਰਾਈਟ ਦੱਸ ਕੇ ਫਿਰ ਹੀ ਉਸ ਨਾਲ ਟੈਕਨੋਲੋਜੀ ਨੂੰ ਅਟੈ ਮਤਲਬ ਅਟੈਚ ਹੋਣ ਦਿਓ।
ਹੂੰ ਬਿਲਕੁਲ ਜੀ। ਤੇ ਜਿਹੜੀ ਦੇਖੋ ਪੇਰੈਂਟਸ ਦੀ ਵੀ ਆਪਾਂ ਇੱਥੇ ਗੱਲ ਵਿੱਚ ਕੀਤੀ ਹੈ ਕਿ ਪੇਰੈਂਟਸ ਨੂੰ ਵੀ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ। ਕੀ ਕਹਿਣਾ ਚਾਹੋਗੇ ਉਹਨਾਂ ਪੇਰੈਂਟਸ ਨੂੰ ਜੋ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਮੋਬਾਈਲ ਫੋਨ ਤਾਂ ਦੇ ਦਿੰਦੇ ਨੇ, ਪਰ ਇਹ ਮੋਬਾਈਲ ਫੋਨ ਕਿਤੇ ਨਾ ਕਿਤੇ ਬੱਚਿਆਂ ਦੇ ਲਈ ਬਹੁਤ ਨੁਕਸਾਨਦੇਹ ਹੋ ਸਕਦੇ ਨੇ?
ਦੇਖੋ, ਗੱਲ ਇਹ ਹੈ ਕਿ ਬ ਗੱਲ ਇਹੀ ਆ ਜਾਂਦੀ ਹੈ ਕਿ ਬੱਚੇ ਨੂੰ ਜ਼ਰੂਰਤ ਹੈ ਜਾਂ ਬੱਚੇ ਨੂੰ ਉਹਦੀ ਉਹਦੀ ਜ਼ਰੂਰਤ ਹੈ।
ਹੂੰ
ਟੈਕਨੋਲੋਜੀ ਨੂੰ ਤੁਸੀਂ ਵਰਤ ਰਹੇ ਹੋ ਜਾਂ ਟੈਕਨੋਲੋਜੀ ਤੁਹਾਨੂੰ ਵਰਤ ਰਹੀ ਹੈ।
ਜੀ।
ਅਗਰ ਸਾਨੂੰ ਜ਼ਰੂਰਤ ਹੈ, ਅਗਰ ਮੈਨੂੰ ਕੋਈ ਚੀਜ਼ ਦੀ ਜ਼ਰੂਰਤ ਹੈ, ਮੈਂ ਉਹ ਚੀਜ਼ ਸਰਚ ਕਰਾਂਗਾ, ਉਹਦੇ ਬਾਰੇ ਇਨਕੁਆਇਰੀ ਕਰਾਂਗਾ, ਉਹ ਲਵਾਂਗਾ।
ਹੂੰ
ਚਾਹੇ ਨਵਾਂ ਮੋਬਾਇਲ ਲੈਣਾ ਹੋਵੇ, ਨਵੀਂ ਕੋਈ ਸਪੋਜ਼ ਕਰੋ ਮੈਂ ਕੋਈ ਸੈਟਲਾਈਟ ਦੀ ਚੀਜ਼ ਲੈਣੀ ਹੈ ਜਾਂ ਕੱਪੜੇ ਲੈਣੇ ਨੇ, ਬਹੁਤ ਚੀਜ਼ਾਂ ਮੈਨੂੰ ਉਹ ਤੋਂ ਹੈਲਪ ਮਿਲੇਗੀ।
ਜੀ ਬਿਲਕੁਲ। ਹੂੰ ਹਾਂਜੀ।
ਬੱਚਿਆਂ ਦੀ ਐਜੂਕੇਸ਼ਨ ਕਰਨਾ, ਨਵੀਂ ਬੁੱਕਸ ਲੈਣੀ ਹੈ, ਨਵੀਂ ਐਜ ਕੋਈ ਚੀਜ਼ ਲੈਣਾ, ਗੈਜਟ ਲੈਣਾ, ਉਹ ਬੱਚਿਆਂ ਲਈ ਬੈਨੀਫਿਟਸ ਹੋਏਗਾ।
ਹੂੰ ਜੀ ਜੀ।
ਪਰ ਟੈਕਨੋਲੋਜੀ ਗੱਲ ਹੋਈ ਹੈ ਕਿ ਜੇ ਟੈਕਨੋਲੋਜੀ ਤੁਸੀਂ ਉਹਨੂੰ ਪਲੱਸ ਪੁਆਇੰਟ ਲੈ ਕੇ ਬੈਨੀਫਿਟਸ ਲੈਂਦੇ ਹੋ ਤਾਂ ਤਾਂ ਟੈਕਨੋਲੋਜੀ ਤੁਹਾਡੇ ਲਈ, ਬੱਚਿਆਂ ਲਈ ਵੀ ਅਤੇ ਸਾਡੇ ਸਮਾਜ ਲਈ ਬਹੁਤ ਅੱਛੀ ਗੱਲ ਹੈ।
ਹੂੰ ਹੂੰ ਜੀ ਬਿਲਕੁਲ।
ਜੇ ਅਗਰ ਟੈਕਨੋਲੋਜੀ ਸਾਡੇ ਲਈ ਕਿਤੇ ਨਾ ਕਿਤੇ ਬੱਚਿਆਂ ਦੇ ਡਿਪਰੈਸ਼ਨ ਪਾਉਂਦੀ ਹੈ, ਨਿਗ੍ਹਾ ਘਟਾਉਂਦੀ ਹੈ, ਹੈਲਥ ਚਿੜਚਿੜਾਪਨ ਕਰਦੀ ਹੈ, ਤਾਂ ਮੈਨੂੰ ਲੱਗਦਾ ਟੈਕ ਤਾਂ ਪੇਰੈਂਟਸ ਨੂੰ ਇਹ ਚਾਹੀਦਾ ਕਿ ਉਹ ਟੈਕਨੋਲੋਜੀ ਤੋਂ ਅਸੀਂ ਬੈਟਰ ਕਿਵੇਂ ਕਰ ਸਕਦੇ ਹਾਂ, ਉਹਨੂੰ ਥੋੜ੍ਹੀ ਜਿਹੀ ਰਾਈਟ ਨੂੰ ਰੋਂਗ ਪ੍ਰੈਜ਼ੈਂਟ ਕਰ ਸਕਦੇ ਹਾਂ, ਕਿਉਂਕਿ ਬੱਚੇ ਨੂੰ ਦਸ ਮਿੰਟ ਦੇਣਾ, ਪੰਜ ਮਿੰਟ ਦੇਣਾ ਹੈ।
ਹੂੰ ਹੂੰ ਕਿਸ ਚੰਗੇ ਢੰਗ ਨਾਲ ਆਪਾਂ ਬੱਚੇ ਨੂੰ, ਜੀ ਜੀ। ਹੂੰ
ਜੇ ਬੱਚੇ ਨੂੰ ਇਹ ਲੱਗਦਾ ਕਿ ਮੋਬਾਇਲ ਦੇਣਾ ਹੀ ਹੈ, ਤਾਂ ਤੁਸੀਂ ਆਪ ਸਰਚ ਕਰਕੇ ਵੀ ਦੇ ਸਕਦੇ ਹੋ।
ਹੂੰ ਬਿਲਕੁਲ।
ਕੋਲੇ ਬਿਠਾ ਕੇ ਬੱਚੇ ਨੂੰ ਜਿਹੜੀ ਚੀਜ਼ ਲੋੜ ਹੈ, ਹੈਲਪ ਕਰੋ ਉਹਦੀ।
ਹਾਂਜੀ, ਬਿਲਕੁਲ।
ਮੈਂ ਤਾਂ ਇਹੀ ਕਹਿੰਦਾ ਜੀ ਬਸ।
ਜੀ ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਸੀ ਕਿ ਟੈਕਨੋਲੋਜੀ ਜਿਹੜੀ ਹੈ ਬੱਚਿਆਂ ਦੇ ਲਈ ਕਿੰਨੀ ਕੁ ਸਹੀ ਹੈ ਤੇ ਕਿੰਨੀ ਕੁ ਗਲਤ ਹੈ। ਤਾਂ ਇੱਥੇ ਇਹ ਵੀ ਤੁਹਾਡੇ ਸਾਹਮਣੇ ਅਸੀਂ ਪਹਿਲੂ ਰੱਖੇ ਨੇ ਕਿ ਕਿਸ ਤਰੀਕੇ ਦੇ ਨਾਲ ਟੈਕਨੋਲੋਜੀ ਸਹੀ ਵੀ ਹੈ ਆਪਣੇ ਜੀਵਨ ਦੇ ਵਿੱਚ ਤੇ ਗਲਤ ਵੀ ਹੈ, ਤੇ ਬੱਚਿਆਂ ਦੀ ਖਾਸ ਤੌਰ ਤੇ ਗੱਲ ਕੀਤੀ ਹੈ, ਜਿਹੜੇ ਬੱਚੇ ਟੈਕਨੋਲੋਜੀ ਦਾ ਪ੍ਰਯੋਗ ਕਰਦੇ ਨੇ ਤੇ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ। ਤਾਂ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ। ਤੇ ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਤੇ ਮੇਰੇ ਸਹਿਯੋਗੀ ਸੁਰਿੰਦਰ ਸਿੰਘ ਢੀਂਡਸਾ।